ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਚੰਡੀਗੜ੍ਹ ਤੋਂ ਬਾਹਰ ਜਿਹੜਾ ਅੱਜ ਪਹਿਲੀ ਵਾਰ ਹੋਣ ਜਾ ਰਿਹਾ, ਉਹਦੇ ਵਿੱਚ ਨਵੇਂ ਜ਼ਿਲ੍ਹੇ ਨੂੰ ਲੈ ਕੇ, ਨਵੇਂ ਰਾਜਨੀਤਿਕ ਫੈਸਲਿਆਂ ਨੂੰ ਲੈ ਕੇ ਕੀ ਹੋਏਗਾ, ਜਿੱਥੇ ਉਸ ਪਹਿਲੂ ਨੂੰ ਅਸੀਂ ਅੱਜ ਦੇਖਾਂਗੇ, ਉੱਥੇ ਵੱਡਾ ਮਸਲਾ ਜਿਹੜਾ ਪੰਜਾਬ ਮੂਹਰੇ ਚੁਣੌਤੀ ਬਣ ਕੇ ਖੜਾ ਸੀ, ਉਹਦੇ ਨਾਲ ਰਾਜਨੀਤਿਕ ਪਾਰਟੀ ਕਿਵੇਂ ਨਜਿੱਠ ਰਹੀਆਂ। ਮੇਰਾ ਪਹਿਲੂ ਹੈ ਚੰਡੀਗੜ੍ਹ ਦਾ ਮਸਲਾ। ਬੇਸ਼ੱਕ ਕੁਝ ਧਿਰਾਂ ਸੰਤੁਸ਼ਟ ਨਜ਼ਰ ਆ ਰਹੀਆਂ ਕਿ ਠੀਕ ਹੈ ਜੀ, ਮਾਮਲਾ ਤਾਂ ਪਲਟ ਗਿਆ। ਕਿ ਸੱਚਮੁੱਚ ਇਹ ਮਾਮਲਾ ਠੰਡੇ ਬਸਤੇ ਚਲਾ ਗਿਆ ਜਾਂ ਇਸ ਨੂੰ ਫਿਲਹਾਲ ਟਾਲਿਆ ਗਿਆ? ਤੇ ਇਸ ਸਭ ਦੇ ਦਰਮਿਆਨ ਅੱਜ SHIROMANI AKALI DAL ਦੀ ਕੋਰ ਕਮੇਟੀ ਦੀ ਬੈਠਕ ਇਸ ਦੇ ਉੱਤੇ ਕਿਹੜਾ ਪੈਂਤੜਾ ਅਖਤਿਆਰ ਕਰੇਗੀ, ਕਿਹੜਾ ਰਾਹ ਅਖਤਿਆਰ ਕਰੇਗੀ, ਉਹਦੀ ਰਣਨੀਤੀ ਕੀ ਹੋਏਗੀ, ਅਗਾਂਹ ਇਸ ਮਸਲੇ ਤੇ ਕੀ ਹੋ ਸਕਦਾ, ਕਿੰਨੀ ਕੁ ਦੇਰ ਲਈ ਇਹ ਮਸਲਾ ਟਲਿਆ, ਇਸ ਲਈ ਪੰਜਾਬ ਦੇ ਲਈ, ਪੰਜਾਬ ਦੀ ਖਾਸ ਕਰ ਬੀਜੇਪੀ ਲਈ ਕਿਤੇ ਨਵੀਂ ਚੁਣੌਤੀ ਤਾਂ ਨਹੀਂ ਹੈ, ਉਹ ਇਸ ਨਾਲ ਕਿਵੇਂ ਨਜਿੱਠਣਗੇ? ਤੇ ਦੂਸਰੇ ਪਾਸੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਚੋਣਾਂ ਦੀ ਮੰਗ ਦੇ ਦਰਮਿਆਨ ਹੀ ਹਰਿਆਣਾ ਦੇ ਵਿਦਿਆਰਥੀਆਂ ਦਾ ਇੱਕ ਵੱਖਰਾ ਰੁਖ, ਉਹਦੇ ਕੀ ਮਾਇਨੇ ਨੇ, ਉਹਦੇ ਆਧਾਰ ਦੇ ਉੱਤੇ ਯੂਨੀਵਰਸਿਟੀ ਪ੍ਰਸ਼ਾਸਨ ਕਿਵੇਂ ਉਸ ਨਾਲ ਟੈਕਲ ਕਰ ਰਿਹਾ, ਕੀ ਇਹ ਇੱਕ ਕੋਈ ਨਵੀਂ ਚਾਲ ਹੈ ਜਾਂ ਇਹ ਰੂਟੀਨ 'ਚ ਵਿਦਿਆਰਥੀਆਂ ਵੱਲੋਂ ਕੀਤਾ ਗਈ ਪਹਿਲ ਕਦਮੀ ਹੈ, ਹਰਿਆਣਾ ਬਨਾਮ ਪੰਜਾਬ ਤਾਂ ਨਹੀਂ? ਇਹ ਸਾਰੇ ਨੁਕਤਿਆਂ ਨੂੰ ਅੱਜ ਚਰਚਾ ਕਰਾਂਗੇ। ਚਰਚਾ ਕਰਨ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਮੈਂ ਇਸੇ ਪਹਿਲੂ ਤੇ ਜਾਣਾ ਚਾਹੁੰਦਾ, ਸਭ ਦੀਆਂ ਨਜ਼ਰਾਂ ਇਸ ਗੱਲ ਤੇ ਟਿਕੀਆਂ ਨੇ ਕਿ ਅੱਜ ਵਿਸ਼ੇਸ਼ ਇਜਲਾਸ ਹੈ। ਵਿਸ਼ੇਸ਼ ਇਜਲਾਸ ਦੇ ਵਿੱਚ ਕੀ ਧਾਰਮਿਕ ਪੱਖ ਤੋਂ ਕੋਈ ਵੱਡੇ ਫੈਸਲੇ ਹੋਣਗੇ, ਪੰਜਾਬ ਦੇ ਵਿਕਾਸ ਏਜੰਡੇ ਤੇ ਕੋਈ ਫੈਸਲੇ ਹੋਣਗੇ, ਜਾਂ ਰਾਜਨੀਤਿਕ ਤੌਰ ਤੇ ਜ਼ਿਲ੍ਹੇ ਵਾਲਾ ਮਸਲਾ ਨਿਬੜੇਗਾ, ਜਾਂ ਪੰਜਾਬ ਦੀ ਜੋ ਸਥਿਤੀ ਬਣੀ ਹੋਈ ਹੈ, ਜੋ ਪੰਜਾਬ ਨਾਲ ਵਧੀਕੀ ਧੱਕੇਸ਼ਾਹੀ ਹੋ ਰਹੀ ਹੈ, ਉਹਨੂੰ ਲੈ ਕੇ ਕੋਈ ਵੱਡਾ ਫੈਸਲਾ ਹੋ ਸਕਦਾ? ਕੀ ਦੇਖਦੇ ਹੋ ਅੱਜ ਦੇ ਵਿਸ਼ੇਸ਼ ਇਜਲਾਸ 'ਚ? ਇੱਥੋਂ ਗੱਲ ਤੋਰ ਰਹੇ ਹੋ ਜੀ।
ਜਦੋਂ ਤੋਂ ਐਲਾਨ ਕੀਤਾ ਤੇ ਜਦੋਂ ਤੋਂ ਪੰਜਾਬ ਦੀ ਕੈਬਨਿਟ ਨੇ ਅਪਰੂਵ ਕੀਤਾ, ਮਨਜ਼ੂਰ ਕੀਤਾ ਕਿ ਅਸੀਂ ਬਾਹਰ ਸੈਸ਼ਨ ਕਰ ਰਹੇ ਹਾਂ, ਹਾਲਾਂਕਿ ਕੁਝ ਵਿਵਾਦ ਵੀ ਹੋਇਆ ਉਹਦੇ ਤੇ। ਇੱਕ ਐਮਐਲਏ ਨੇ ਤਾਂ ਚਿੱਠੀ ਵੀ ਲਿਖੀ ਸੀ ਵੀ ਕਰੋੜਾਂ ਰੁਪਇਆ ਉੱਥੇ ਲਾਓਗੇ, ਉਹੀ ਗੱਲ ਤੁਸੀਂ ਵਿਧਾਨ ਸਭਾ 'ਚ ਬੈਠ ਕੇ ਕਰ ਸਕਦੇ ਹੋ, ਕੇਵਲ ਇੱਕ ਸੰਕੇਤਕ, ਇੱਕ ਸਿੰਬੋਲਿਕ ਗੱਲ ਹੈ ਕਿ ਤੁਸੀਂ ਉੱਥੇ ਜਾ ਕੇ ਕਰ ਰਹੇ ਹੋ, ਉਹ ਇੱਕ ਅਲੱਗ ਗੱਲ ਹੈ। ਪਰ ਕਿਉਂਕਿ ਜਦੋਂ ਸਰਕਾਰ ਚਾਹੁੰਦੀ ਹੈ ਕਿ ਅਸੀਂ ਸੱਤਰ ਸਾਲਾਂ 'ਚ ਜੋ ਨਹੀਂ ਹੋਇਆ ਉਹ ਜ਼ਰੂਰ ਕਰਨਾ, ਤੇ ਉਹ ਕਰਕੇ ਉੱਥੇ ਕਰ ਰਹੀ ਹੈ ਉਸ ਲੈਵਲ ਤੇ। ਮਾਮਲਾ ਤਾਂ ਕੇਵਲ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਤਾਬਦੀ ਹੈ, ਨਾ ਕੇਵਲ ਉਹਨਾਂ ਦੀ ਬਲੀਦਾਨ ਦਾ ਸਵਾਲ ਹੈ, ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਦਾ ਸਵਾਲ ਹੈ, ਤੇ ਉਹਦੇ ਨਾਲ ਜੁੜਿਆ ਹੋਇਆ ਜਿੱਥੇ ਇਹ ਵਿਸ਼ੇਸ਼ ਇਜਲਾਸ ਹੋ ਰਿਹਾ, ਭਾਈ ਜੈਤਾ ਜੀ ਜਿਹੜੇ ਸੀਸ ਲੈ ਕੇ ਆਏ ਸੀਗੇ ਉੱਥੋਂ ਚੱਕ ਕੇ, ਉਹਨਾਂ ਦੇ ਉਸ ਕੰਪਲੈਕਸ ਦੇ ਵਿੱਚ ਹੀ ਟੈਂਟ ਲਾਇਆ ਜਾ ਰਿਹਾ, ਉਹਨਾਂ ਦੀ ਯਾਦਗਾਰ ਜਿਹੜੀ ਬਣਾਈ ਹੋਈ ਹੈ ਉੱਥੇ। ਔਰ ਉਹ ਸਾਰੇ ਹਿਸਟਰੀ ਦੇ ਵਿੱਚ ਕੀ ਵਾਪਰਿਆ, ਕਿਵੇਂ ਵਾਪਰਿਆ, ਅੱਜ ਕੀ ਵਾਪਰ ਰਿਹਾ, ਕਿ ਇਹਦੀ ਗੱਲ ਹੋਏਗੀ ਪ੍ਰੈਜ਼ੈਂਟ ਨਾਲ ਜੋੜ ਕੇ। ਉਹਦੇ ਤੇ ਲੱਗਦਾ ਇਹ ਹੈ ਕਿ ਫੋਕਸ ਜਿਹੜਾ ਪੁਰਾਣਾ ਕੀ ਵਾਪਰਿਆ, ਗੁਰੂ ਸਾਹਿਬ ਨੇ ਬਲਿਦਾਨ ਕਿਵੇਂ ਦਿੱਤਾ, ਉਹਦੇ ਤੇ ਕੇਂਦਰਿਤ ਰਹੂਗਾ। ਅੱਜ ਨੂੰ ਜਿਹੜੀ ਛੋਹਣ ਦੀ ਤਾਕਤ ਹੈ, ਜਿਹੜੀ ਇਖਲਾਕੀ ਤਾਕਤ ਹੁੰਦੀ ਹੈ, ਇੱਕ ਮੋਰਲ ਪਾਵਰ ਹੁੰਦੀ ਹੈ, ਉਹ ਦਿਖਾਈ ਨਹੀਂ ਦਿੰਦੀ ਕਿ ਅੱਜ ਨੂੰ ਇਹ ਸੋਚ ਹੋਇਆ ਜਾਏ ਕਿ ਅੱਜ ਜ਼ੁਲਮ ਕੌਣ ਕਰ ਰਿਹਾ, ਕਿਵੇਂ ਹੋ ਰਹੇ ਨੇ, ਉਹਨਾਂ ਜ਼ੁਲਮ ਦੇ ਖਿਲਾਫ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਨੂੰ ਅੱਗੇ ਲਿਜਾ ਕੇ ਕੀ ਸਟੈਂਡ ਲੈਣਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਅੱਜ ਉਸ ਪੱਧਰ ਦੇ ਉੱਤੇ ਨਹੀਂ ਹੈ। ਕਿਉਂਕਿ ਅੱਜ ਤਾਂ ਹੁਣ ਇੱਕ ਲੈਵਲ ਦਾ ਕੇਂਦਰ ਸਰਕਾਰ ਨੇ ਜਿਹੜੇ ਉਹਨਾਂ ਦੇ ਐਡੀਸ਼ਨਲ ਸੋਲਿਸਿਟਰ ਜਨਰਲ ਨੇ, ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਵੀ ਕਲੀਅਰ ਕੱਟ ਕਹਿਤਾ, ਉਹਨਾਂ ਨੇ ਤਾਂ ਇੱਕ ਫੈਸਲਾ ਕਰਤਾ ਨਾ ਕਲੀਅਰ ਕੱਟ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਹਨਾਂ ਤੇ ਗਾਜ ਜ਼ਿਆਦਾ ਗਿਰਦੀ। ਉਹ ਕਹਿੰਦੇ ਨੇ ਜਿਹੜੇ ਧਰਨੇ ਦਿੰਦੇ ਨੇ, ਜਿਹੜੇ ਬਾਕੀ ਦੀਆਂ ਗੱਲਾਂ ਕਰਦੇ ਨੇ, ਇਹ ਬਾਕੀ ਜਿਹੜੇ ਲੋਕ ਈਵਨ ਹਥਿਆਰਾਂ ਨਾਲ ਵੀ ਚੱਕ ਕੇ ਬੰਦੇ ਮਾਰਦੇ ਨੇ, ਉਹ ਬੰਦੇ ਓਨੇ ਖਤਰਨਾਕ ਨਹੀਂ ਹੈ। ਸਭ ਤੋਂ ਖਤਰਨਾਕ ਉਹ ਨੇ ਜਿਹੜੇ ਪੜ੍ਹੇ ਲਿਖੇ ਨੇ, ਜਿਹੜੇ ਬੁੱਧੀਜੀਵੀ ਨੇ, ਉਹ ਸਭ ਤੋਂ ਜ਼ਿਆਦਾ ਖਤਰਨਾਕ ਬੰਦੇ ਨੇ। ਉਹਨਾਂ ਉਹ ਦੇਸ਼ ਧਰੋਹੀਆਂ ਦੀ ਕਤਾਰ 'ਚ ਜ਼ਿਆਦਾ ਆਉਂਦੇ ਜਾ ਰਹੇ ਨੇ। ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਉਹਦੇ ਤੇ ਗੱਲ ਕੋਈ ਮੈਨੂੰ ਨਹੀਂ ਲੱਗਦਾ ਹੋਏ। ਪਰ ਹਾਂ, ਉੱਥੇ ਜਿਹੜੀ ਹੋਣ ਵਾਲੀ ਗੱਲ ਹੁਣ ਤੱਕ ਸਾਹਮਣੇ ਆ ਰਹੀ ਹੈ, ਲਗਭਗ ਪੰਜ ਸੌ ਬੰਦਿਆਂ ਦੇ ਬੈਠਣ ਦਾ ਉੱਥੇ ਅਰੇਂਜਮੈਂਟ ਕੀਤਾ ਗਿਆ। ਬਿਨਾਂ ਸ਼ੱਕ ਇੱਕ ਸੌ ਸਤਾਰਾਂ ਤਾਂ ਐਮ ਐਲ ਏ ਹੀ ਹੋਣਗੇ, ਔਰ ਨਾਲ ਇਹ ਵੀ ਕਿਹਾ ਗਿਆ ਸੀਗਾ ਕਿ ਜੀ ਕੁਝ ਵਿਦਿਆਰਥੀਆਂ ਨੂੰ ਵੀ ਉਹਨਿਆਂ ਕੁ ਨੂੰ ਉੱਥੇ ਸੱਦਾ ਦਿੱਤਾ ਗਿਆ ਕਿ ਉਹ ਵੀ ਹੋਣਗੇ, ਬਾਕੀ ਹੋਰ ਦਰਸ਼ਕਾਂ ਦੇ ਤੌਰ ਦੇ ਉੱਤੇ ਬੈਠਣਗੇ। ਤੇ ਇਹ ਤੋਂ ਪਹਿਲਾਂ ਸਪੀਕਰ ਕਰਤਾਰ ਸਿੰਘ ਸੰਧਵਾਂ ਨੇ ਸਾਰੇ ਐਮ ਐਲ ਏ ਨੂੰ ਇੱਕ ਖੁੱਲ੍ਹੀ ਚਿੱਠੀ ਭੇਜੀ ਸੀ ਕਿ ਤੁਸੀਂ ਵੀ ਮਤਲਬ ਤਿੰਨ ਸੌ ਤੋਂ ਪੰਜ ਸੌ ਵਾਰਡਾਂ ਦੇ ਵਿੱਚ ਗੁਰੂ ਸਾਹਿਬ ਬਾਰੇ ਉਹਨਾਂ ਦੀ ਸਰਧਾ ਦੇ ਵਿੱਚ ਲਿਖ ਕੇ ਭੇਜਣਾ, ਉਹ ਰਿਕਾਰਡ ਦਾ ਹਿੱਸਾ ਹੋ ਜਾਊਗਾ, ਉਹ ਅਸੀਂ ਅਸੈਂਬਲੀ 'ਚ ਰੱਖਾਂਗੇ, ਤੁਸੀਂ ਇਤਿਹਾਸ ਦੇ ਵਿੱਚ ਇੱਕ ਟਾਈਪ ਦਾ ਤੁਹਾਡੀ ਭੂਮਿਕਾ ਗਿਣੀ ਜਾਇਆ ਕਰੂਗੀ। ਔਰ ਉਹ ਤਾਂ ਠੀਕ ਹੈ ਇਤਿਹਾਸ ਹੋਇਆ ਜਾਂ ਹੋਊਗਾ, ਪਰ ਮੈਨੂੰ ਇਹ ਲੱਗਦਾ ਨਹੀਂ ਜਿਹੋ ਜਿਹਾ ਸਾਡੇ ਮਾਹੌਲ ਹੈ ਕਿ ਜਿਹੜਾ ਵਿਧਾਨ ਸਭਾ 'ਚ ਰਿਕਾਰਡ ਪਿਆ ਹੋਇਆ ਹੈ, ਜਿਹੜਾ ਪਾਰਲੀਮੈਂਟ 'ਚ ਰਿਕਾਰਡ ਪੁਰਾਣਾ ਪਿਆ ਹੋਇਆ, ਪੁਰਾਣੀਆਂ ਬਹਿਸਾਂ ਨੇ, ਕਿੰਨਾ ਕੁ ਪੜ੍ਹਦੇ ਨੇ ਬੰਦੇ ਜਾ ਕੇ, ਔਰ ਕਿੰਨੀਆਂ ਕਿਤਾਬਾਂ ਇਸ਼ੂ ਕਰਾ ਕੇ ਪੜ੍ਹ ਰਹੇ ਨੇ ਲਗਾਤਾਰ, ਕਿੰਨੀਆਂ ਕੁ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਪੜ੍ਹਿਆ ਹੋਊਗਾ, ਕਿੰਨੀਆਂ ਗੱਲਾਂ ਕੀਤੀਆਂ ਨੇ ਮਤਲਬ ਉਸ ਲਿਹਾਜ਼ ਨਾਲ। ਸਪੀਕਰ ਸਾਹਿਬ ਦਾ ਤਾਂ ਅੱਜ ਇੱਕ ਆਰਟੀਕਲ ਵੀ ਛਪਿਆ, ਮੇਰੇ ਖਿਆਲ ਉਹ ਮਤੇ ਦੇ ਰੂਪ 'ਚ ਹੀ ਲਗਭਗ ਕੱਲ੍ਹ ਭੇਜਿਆ ਵੀ ਗਿਆ ਕਿ ਜਿਹੜਾ ਮਤਾ ਉੱਥੇ ਮਤਲਬ ਸਰਧਾ ਦੇ ਰੂਪ ਦੇ ਵਿੱਚ ਪੇਸ਼ ਕਰਨਾ ਤੇ ਪਾਸ ਕੀਤਾ ਜਾਣਾ ਜਿਹੜਾ ਉਹ ਸਾਰੇ ਮਾਮਲੇ ਦੇ ਵਿੱਚ। ਹੁਣ ਨਾਲ ਇਹਦੇ ਕੁਝ ਹੋਰ ਗੱਲਾਂ ਚੱਲਦੀਆਂ ਨੇ, ਉਹ ਗੱਲਾਂ ਨੂੰ ਹਵਾ ਕੌਣ ਦਿੰਦਾ? ਉਹ ਸਾਡੇ ਚੀਫ ਮਿਨਿਸਟਰ ਖੁਦ ਦਿੰਦੇ ਨੇ, ਭਗਵੰਤ ਮਾਨ। ਉਹ ਹਵਾ ਕੀ ਹੈ ਕਿ ਦੇਖਿਓ ਉਸ ਦਿਨ ਕੁਝ ਇਹੋ ਜਿਹੇ ਕੰਮ ਹੋਣਗੇ ਜਿਹੜੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਪਹਿਲਾਂ ਕਿਸੇ ਨੇ ਕਿਉਂ ਨਹੀਂ ਸੋਚੀ ਇਹ ਗੱਲ।
ਤੇ ਇਹ ਪਹਿਲੀ ਵਾਰ ਸੋਚੀ ਜਾ ਰਹੀ ਹੈ। ਹੁਣ ਬੜੀ ਵਾਰ ਇਹ ਹੁੰਦਾ, ਇਹ ਕਿਹਾ ਗਿਆ ਪਹਿਲਾਂ ਕਿਸੇ ਨੇ ਕਿਉਂ ਨਹੀਂ ਸੋਚੀ, ਬੰਦਿਆਂ 'ਚ ਬਹੁਤ ਇੱਕ ਵੱਡੀਆਂ ਗੱਲਾਂ ਬਣ ਜਾਂਦੀਆਂ ਨੇ ਦਿਮਾਗ 'ਚ ਵੀ ਇਹੀ ਜਿਹੀ ਕਿਹੜੀ ਗੱਲ ਹੋਏਗੀ ਜਿਹੜੀ ਸਾਹਮਣੇ ਆਊਗੀ। ਪਰ ਜਦੋਂ ਸਾਹਮਣੇ ਆਉਂਦੀ ਹੈ ਉਹਦੇ 'ਚ ਕੋਈ ਬਹੁਤ ਚੀਜ਼ਾਂ ਨਿਕਲਦੀਆਂ ਨੇ ਵੀ ਅੱਛਾ ਇਹੋ ਜਿਹੀ ਗੱਲ ਸੋਚੀ ਗਈ, ਅੱਗੇ ਵੀ ਇਹ ਚੀਜ਼ਾਂ ਹੋਈਆਂ ਨੇ। ਪਰ ਹੋ ਸਕਦਾ ਐਤਕੀ, ਹਰ ਵਾਰ ਤਾਂ ਕੋਈ ਜ਼ਰੂਰੀ ਨਹੀਂ ਹੈ ਕਿ ਜੇ ਨਵੀਂ ਗੱਲ ਬਾਹਲੀ ਚੰਗੀ ਨਹੀਂ ਤੇ ਹੁਣ ਚੰਗੀ ਵੀ ਨਿਕਲ ਸਕਦੀ ਹੈ, ਇਹ 'ਚ ਤਾਂ ਕੋਈ ਗੱਲ ਨਹੀਂ, ਅੱਜ ਹੀ ਪਤਾ ਲੱਗ ਜਾਣਾ ਕਿ ਇਹੋ ਜਿਹੀ ਨਵੀਂ ਗੱਲ ਕਿਹੜੀ ਹੈ। ਰੌਲਾ ਇੱਕ ਤਾਂ ਜ਼ਿਲ੍ਹੇ ਦਾ ਚੱਲਦਾ ਬੜੀ ਦੇਰ ਤੋਂ, ਉੱਥੇ ਐਜੀਟੇਸ਼ਨਾਂ ਵੀ ਚੱਲਦੀਆਂ ਨੇ ਇੱਕ ਲੈਵਲ ਦੇ ਉੱਤੇ ਕਿ ਜੀ ਜ਼ਿਲ੍ਹਾ ਕਿਉਂ ਬਣਾਓਗੇ। ਆ ਜਿਹੜੇ ਰੋਪੜ ਵਾਲੇ ਵਕੀਲ ਨੇ ਉਹ ਕਹਿੰਦੇ ਨੇ ਜੇ ਉੱਥੇ ਜ਼ਿਲ੍ਹਾ ਬਣਾਤਾ ਤਾਂ ਸਾਡਾ, ਕਿਉਂਕਿ ਰੋਜੀ ਰੋਟੀ ਦੇ ਵੀ ਮਾਮਲੇ ਜੁੜੇ ਹੁੰਦੇ ਨੇ ਸਾਰਿਆਂ ਦੇ, ਇੱਕ ਦੂਜੇ ਦੇ ਨਾਲ ਜੁੜੇ ਹੁੰਦੇ ਨੇ। ਉਹ ਤਾਂ ਪਿੰਡ ਬਦਲਣ ਤੇ ਵੀ ਰੌਲੇ ਪੈ ਰਹੇ ਨੇ ਜ਼ਿਲ੍ਹਿਆਂ 'ਚ, ਫਲਾਨੇ ਪਿੰਡ ਉੱਧਰ ਲਾਉਣੇ ਨੇ, ਫਲਾਨੇ ਪਿੰਡ ਉੱਧਰ ਲਾਉਣੇ ਨੇ, ਤਾਂ ਜ਼ਿਲ੍ਹੇ ਨਾਲ ਫਰਕ ਪਊਗਾ। ਵੈਸੇ ਵੀ ਐਡੇ ਇੱਕ ਛੋਟੇ ਰੋਪੜ ਪਹਿਲਾਂ ਹੀ ਬਹੁਤ ਛੋਟਾ ਜ਼ਿਲ੍ਹਾ ਹੈ, ਔਰ ਇਹਦੇ ਤੇ ਗੱਲ ਮੇਰੀ ਜਥੇਦਾਰ ਅਕਾਲ ਤਖਤ ਨਾਲ ਵੀ ਗੱਲ ਹੋਈ ਸੀ, ਜਿਹੜੇ ਕਾਰਜਕਾਰੀ ਜਥੇਦਾਰ ਨੇ ਤਖਤ ਕੇਸਗੜ੍ਹ ਸਾਹਿਬ ਦੇ, ਉਹਨਾਂ ਦੀ ਆਪਣੀ ਇੱਕ ਧਾਰਨਾ ਹੈ। ਉਹ ਕਹਿੰਦੇ ਨੇ ਵੀ ਜ਼ਿਲ੍ਹਾ ਬਣਾ ਦੇਣ ਨਾਲ ਅਨੰਦਪੁਰ ਸਾਹਿਬ ਦਾ ਰੁਤਬਾ ਨਹੀਂ ਵੱਧਦਾ, ਸਗੋਂ ਰੁਤਬਾ ਛੋਟਾ ਹੀ ਹੋਣਾ। ਜ਼ਿਲ੍ਹੇ ਜਿਹੜੇ ਜਿਹੜੇ ਐਡਮਿਨਿਸਟ੍ਰੇਟਿਵ ਯੂਨਿਟ ਨੇ ਇਹਨਾਂ ਨਾਲ ਥੋੜੀ ਕੋਈ, ਜਿਵੇਂ ਹੁਣ ਹੁਣ ਤੱਕ ਬਹੁਤ ਲੰਮੇ ਸਮੇਂ ਤੱਕ ਤਲਵੰਡੀ ਸਾਬੋ ਪੰਚਾਇਤ ਹੀ ਰਹੀ ਹੈ, ਪਰ ਉੱਥੇ ਤੱਕ ਪੰਜਵਾਂ ਤਖਤ ਹੈ ਤੇ ਤਖਤ ਦੀ ਨੂੰ ਦੁਨੀਆ ਜਾਣਦੀ ਹੈ, ਤੇ ਪੰਚਾਇਤ ਹੈ ਜਾਂ ਮਿਊਨਿਸਪੈਲਿਟੀ ਹੈ ਇਹਨੂੰ ਕੋਈ ਥੋੜੀ ਦੇਖਦਾ ਵੀ ਕੌਣ ਹੈ। ਹਾਂ, ਉਹ ਵਿਕਾਸ ਦੇ ਕੋਈ ਤਰੀਕੇ ਤੁਹਾਡੇ ਅਲੱਗ-ਅਲੱਗ ਹੋ ਸਕਦੇ ਹੁੰਦੇ ਨੇ ਆਪਣੇ ਤਰੀਕੇ ਦੀ, ਉਹ ਇੱਕ ਅਲੱਗ ਗੱਲ ਅਲੱਗ। ਕਿ ਜਿੱਡੇ ਵੱਡੀਆਂ ਚੀਜ਼ਾਂ ਨੇ, ਜਿੱਡੇ ਵੱਡੇ ਰੁਤਬੇ ਨੇ, ਉਹਨਾਂ ਰੁਤਬਿਆਂ ਦੇ ਮੇਚ ਦੀ ਕੋਈ ਗੱਲ ਕੀਤੀ ਜਾਏਗੀ, ਕੋਈ ਗੱਲ ਇਸ ਪੱਧਰ ਦੀ ਹੋਏਗੀ ਜਾਂ ਨਹੀਂ ਹੋਏਗੀ। ਹੁਣ ਇਹ ਚੀਜ਼ਾਂ ਚੱਲਦੀਆਂ ਨੇ, ਕੋਈ ਕਹਿ ਰਿਹਾ ਜੀ ਕਿਉਂ ਨਾ ਜਿਹੜੀ ਇਹ ਡਿਵੀਜ਼ਨ ਬਣਾਈ ਹੋਈ ਆ ਰੋਪੜ, ਰੋਪੜ ਡਿਵੀਜ਼ਨ ਦਾ ਨਾਂ ਹੀ ਅਨੰਦਪੁਰ ਸਾਹਿਬ ਰੱਖ ਦਿੱਤਾ ਜਾਏ, ਤੇ ਕਿਤੇ ਕੁਛ ਕਿਤੇ ਕੁਛ। ਅਜੇ ਇਹ ਗੱਲ ਪਰਮਾਨੈਂਟ ਕੋਈ ਤਸਦੀਕ ਨਹੀਂ ਕਰਦਾ ਕਿ ਕੋਈ ਇਹੋ ਜਿਹੀ ਗੱਲ ਹੋਏਗੀ। ਜ਼ਿਲ੍ਹੇ ਦੇ ਮਾਮਲੇ ਦੇ ਵਿੱਚ ਤਾਂ ਇਹ ਓਪਨਲੀ ਡਿਕਲੇਅਰ ਕਰ ਚੁੱਕੇ ਨੇ ਕਿ ਨਹੀਂ ਨਹੀਂ ਬਣਾਵਾਂਗੇ ਜੀ ਜ਼ਿਲ੍ਹਾ ਅਸੀਂ। ਬਾਕੀ ਕੀ ਬਣਾਉਂਦੇ ਨੇ, ਇਹੋ ਜਿਹਾ ਨਵੀਂ ਚੀਜ਼ ਕੀ ਆਊਗੀ, ਇਹ ਤਾਂ ਉਦੋਂ ਬਾਅਦ ਹੀ ਪਤਾ ਲੱਗੇਗਾ। ਹੁਣ ਦੂਜੀ ਗੱਲ ਇਹ ਹੈ ਕਿ ਕੀ ਕਿੰਨੇ ਬੰਦੇ ਉੱਥੇ ਬੋਲਦੇ ਨੇ। ਤਿੰਨ ਕੁ ਘੰਟੇ ਦਾ ਸੈਸ਼ਨ ਕਹਿੰਦੇ ਨੇ ਇੱਕ ਵਜੇ ਸਟਾਰਟ ਹੋਣਾ, ਲਗਭਗ ਤਿੰਨ ਕੁ ਘੰਟੇ ਦਾ ਐਵਰੇਜ ਸੈਸ਼ਨ ਹੁੰਦਾ। ਇੱਕ ਤਾਂ ਚਲੋ ਮਤਾ ਹੋ ਜਾਊਗਾ, ਪੇਸ਼ ਹੋ ਜਾਊਗਾ, ਮਤੇ ਤੇ ਹੀ ਬੋਲਣਗੇ ਸਾਰੇ ਲੋਕ ਆਪੋ ਆਪਣੀ ਸ਼ਰਧਾ 'ਚ। ਜਿਹੜੀ ਤਾਂ ਉਹ ਚਿੱਠੀ ਬਾਰੇ ਕਿਹਾ ਗਿਆ ਸੀ ਸਪੀਕਰ ਨੇ, ਉਹਦੇ ਤੋਂ ਇਹ ਨਜ਼ਰ ਆਉਂਦਾ ਕਿ ਕਿਸੇ ਵੀ ਐਮ ਐਲ ਏ ਨੇ ਹੋਰ ਕੁਝ ਨਹੀਂ ਕਰਨਾ, ਕੇਵਲ ਤੁਹਾਡੀਆਂ ਜਿਹੜੀਆਂ ਜਿਹੜੇ ਲਿਖੇ ਹੋਏ ਸ਼ਬਦ ਹੋਣਗੇ ਉਹਨਾਂ ਦਾ ਅਰਥ ਗੁਰੂ ਪ੍ਰਤੀ ਸ਼ਰਧਾ, ਵੱਧ ਤੋਂ ਵੱਧ ਸ਼ਰਧਾ ਦਿਖਾ ਕਿਵੇਂ ਸਕਦੇ ਹੋ, ਉਹੀ ਜਿਹੜੇ ਹੋਣੇ ਚਾਹੀਦੇ ਨੇ। ਔਰ ਨਾਰਮਲੀ ਤਾਂ ਖੈਰ ਜਦੋਂ ਪਹਿਲੀਆਂ ਸ਼ਤਾਬਦੀਆਂ ਮਨਾਈਆਂ ਗਈਆਂ ਨੇ, ਭਾਵੇਂ ਨਗਰ ਕੀਰਤਨ ਜਾਂ ਬਾਕੀ ਦਾ ਜਾਂ ਸਰਬ ਧਰਮ ਸਭਾ ਜਾਂ ਬਾਕੀ ਇਹ ਇਹ ਗੌਰਮੈਂਟਾਂ ਕੋਈ ਕਰਨ, ਕੋਈ ਜ਼ਰੂਰੀ ਨਹੀਂ ਹੁੰਦਾ ਕਿ ਗੌਰਮੈਂਟਾਂ ਕਰਨ, ਪਰ ਗੌਰਮੈਂਟਾਂ ਉਹਨਾਂ ਏਰੀਆ ਨੂੰ ਡਿਵੈਲਪ ਬਹੁਤ ਕਰ ਸਕਦੀਆਂ ਹੁੰਦੀਆਂ ਨੇ ਇਹੋ ਜਿਹੇ ਮੌਕਿਆਂ ਤੇ, ਜੇ ਉਹ ਪੈਸੇ ਉਹਨਾਂ ਗੱਲਾਂ ਤੇ ਖਰਚ। ਜਿਵੇਂ ਇੱਕ ਐਗਜ਼ਾਮਪਲ ਆਉਂਦੀ ਸੀ ਕਿ ਪਹਿਲਾਂ ਪਟਨਾ ਸਾਹਿਬ ਦੇ ਵਿੱਚ ਡਿਵੈਲਪਮੈਂਟ ਜਿਸ ਲੈਵਲ ਦੀ ਹੋਈ, ਹਜੂਰ ਸਾਹਿਬ ਦੇ ਵਿੱਚ ਜਿੰਨਾ ਪੈਸਾ ਖਰਚ ਕੀਤਾ ਗਿਆ, ਉੱਥੇ ਦੀਆਂ ਵੱਡੀਆਂ ਸੜਕਾਂ, ਸਰਾਵਾਂ ਬਣੀਆਂ, ਹੋਰ ਕਿੰਨੀਆਂ ਚੀਜ਼ਾਂ ਲੋਕਾਂ ਦੇ ਜਿਹੜੀਆਂ ਵਰਤੋਂ ਦੀਆਂ ਜਿੰਨੀਆਂ ਚੀਜ਼ਾਂ ਸੀ, ਔਰ ਖੂਬਸੂਰਤੀ ਹੋਈ ਉਹਦੇ ਆਲੇ ਦੁਆਲੇ, ਨਾ ਕੇਵਲ ਇਕੱਲੇ ਸ਼ਹਿਰਾਂ ਦੀ, ਉਹਨੂੰ ਲਿੰਕ ਕਰਦੀਆਂ ਬਾਕੀ ਵੀ ਚੀਜ਼ਾਂ ਦੀ ਹੋਰਾਂ ਦੀ। ਹੁਣ ਇਹ ਨਹੀਂ ਪਤਾ ਕਿ ਅਨੰਦਪੁਰ ਸਾਹਿਬ ਨੂੰ ਆਉਂਦੀਆਂ ਚਾਰ ਚੁਫੇਰਿਓਂ ਛੋਟੀਆਂ ਸੜਕਾਂ, ਪਿੰਡਾਂ ਦੀਆਂ ਆਲੇ ਦੁਆਲੇ ਦੀਆਂ ਵੱਡੀਆਂ ਸੜਕਾਂ, ਉਹ ਕਿਹੋ ਜਿਹੀਆਂ ਨੇ ਔਰ ਕਿੰਨੀਆਂ ਕੁ ਠੀਕ ਕਰਤੀਆਂ ਇਹ ਇਸ ਮਕਸਦ ਦੇ ਵਾਸਤੇ। ਔਰ ਬਹੁਤ ਸਾਰੇ ਪਿੰਡਾਂ ਦੀਆਂ ਸੜਕਾਂ 'ਚ ਤਾਂ ਟੋਏ ਪਏ ਪਏ ਨੇ, ਜਿਹੜੀਆਂ ਲੋਕਲ ਮੰਡੀ ਬੋਰਡ ਦੇ ਨਾਲ ਕੇਵਲ ਸੰਬੰਧਿਤ ਲਿੰਕ ਸੜਕਾਂ ਸੀਗੀਆਂ, ਜਾਂ ਬਾਕੀ ਜਾਂ ਕੋਈ ਇੰਸਟੀਚਿਊਸ਼ਨ ਵੱਡੀ ਬਿਲਡ ਕਰ ਦਿੰਦੇ ਨੇ ਕਈ ਵਾਰ ਗੁਰੂ ਸਾਹਿਬਾਨ ਦੇ ਨਾਂ ਤੇ ਕੋਈ ਵੱਡੀ ਐਜੂਕੇਸ਼ਨਲ ਇੰਸਟੀਚਿਊਸ਼ਨ, ਕੋਈ ਹੋਰ ਕਿਸੇ ਟਾਈਪ ਦੀ ਗੱਲ ਜਿਹਦੇ ਤੇ ਖੋਜਾਂ ਹੋਣ, ਜਿਹਦੇ ਤੇ ਅੱਗੇ ਤੋਂ ਅੱਗੇ ਕੋਈ ਗੱਲ ਚੱਲੇ, ਉਸ ਪੈਸੇ ਉਸ ਕਿਸਮ ਦਾ ਕੋਈ ਚਲੋ ਪਹਿਲਾਂ ਨਹੀਂ ਤਾਂ ਐਲਾਨ ਵੀ ਹੋ ਜੇ ਕਿ ਅੱਗੇ ਨੂੰ ਅਸੀਂ ਇਹ ਗੱਲ ਕਰ ਰਹੇ ਹਾਂ, ਤਾਂ ਉਹਨੂੰ ਇੱਕ ਪ੍ਰਾਪਤੀ ਬਣੀ। ਜਿਵੇਂ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਸਾਲਾਂ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣੀ, ਔਰ ਉਹ ਯੂਨੀਵਰਸਿਟੀ ਦਾ ਰੋਲ ਹੈ ਪੰਜਾਬ ਦੇ ਖੇਡਾਂ 'ਚ, ਪੰਜਾਬ ਦੀ ਪੜ੍ਹਾਈ 'ਚ, ਕਿੰਨੇ ਲੋਕ ਉੱਥੋਂ ਗਏ ਤੇ ਬਾਕੀ ਦੀਆਂ ਚੀਜ਼ਾਂ ਕੀਤੀਆਂ। ਤੇ ਉਦੋਂ ਹੀ ਰੋਪੜ ਥਰਮਲ ਵੀ ਬਣਿਆ, ਨਹੀਂ ਬਠਿੰਡਾ ਥਰਮਲ ਵੀ ਬਣਿਆ ਸੀ। ਬਠਿੰਡੇ ਥਰਮਲ ਨੂੰ ਅੱਜ ਕੱਲ੍ਹ ਉਹਦਾ ਮਲਬਾ ਚੱਕਣ ਦਾ ਟੈਂਡਰ ਕੱਢਿਆ ਜਾ ਰਿਹਾ ਤੇ ਉਹਨੂੰ ਨਵਿਆਇਆ ਨਹੀਂ ਜਾ ਰਿਹਾ ਕਿ ਉੱਥੇ ਆਪਾਂ ਸੋਲਰ ਲਾ ਲੈਂਦੇ ਹਾਂ ਜਾਂ ਕੁਝ ਵੀ ਕਰ ਲੈਂਦੇ ਹਾਂ, ਉਹਦੀ ਬਜਾਏ ਵੀ ਰੀਅਲ ਸਟੇਟ ਦੇ ਵਿੱਚ ਜਾ ਰਿਹਾ ਕੰਮ। ਹੁਣ ਇਹ ਸਾਰੇ ਸਵਾਲ ਨੇ ਇਸ ਗੁਰੂ ਤੇਗ ਬਹਾਦਰ ਸਾਹਿਬ ਦੇ ਤਾਂ ਖਾਸ ਤੌਰ ਦੇ ਉੱਤੇ ਜਿਹੜਾ ਬਹੁਤ ਵੱਡਾ ਦਾਇਰਾ ਉਹਨਾਂ ਨੇ ਖਿੱਚਿਆ ਕਿ ਜ਼ੁਲਮ ਦੇ ਖਿਲਾਫ ਟੱਕਰ ਲੈਣੀ ਹੈ, ਉਹ ਜ਼ੁਲਮ ਤੁਹਾਡੇ ਆਪਣੇ ਬੰਦਿਆਂ ਤੇ ਹੋ ਰਿਹਾ ਹੋਵੇ ਜਾਂ ਕਿਤੇ ਹੋਰ ਹੋ ਰਿਹਾ, ਉਹਦੇ ਤੇ ਕੀ ਕੋਈ ਬੋਲਦਾ ਅੱਜ ਦੀ ਅਸੈਂਬਲੀ ਦੇ ਵਿੱਚ ਸਾਰਥਕਤਾ ਤਾਂ ਤਾਂ ਹੋਏਗੀ ਕਿ ਅੱਜ ਕਿਸੇ ਦੇ ਦਿਮਾਗ ਦੇ ਵਿੱਚ ਆ ਗਈ, ਗੁਰੂ ਤੇਗ ਬਹਾਦਰ ਸਾਹਿਬ ਤੋਂ ਪ੍ਰੇਰਿਤ ਹੋ ਗਏ, ਵਿਧਾਨ ਸਭਾ ਦੇ ਵਿੱਚ ਹੀ ਸਪੀਚ ਕਰਤੀ, ਬਾਹਰ ਤਾਂ ਛੱਡੋ, ਕਿਉਂਕਿ ਵਿਧਾਨ ਸਭਾ ਦੀ ਸਪੀਚ ਉੱਥੇ ਕੀਤੇ ਗਏ ਭਾਸ਼ਣ ਲਈ ਬਾਹਰ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਉੱਥੇ ਇਹ ਪ੍ਰਿਵਿਲੇਜ ਹੈ, ਇਹ ਉਹਨਾਂ ਨੂੰ ਇੱਕ ਮੌਕਾ ਮਿਲਿਆ ਹੁੰਦਾ ਹੈ, ਇਸੇ ਲਈ ਇਹ ਕੀਤਾ ਗਿਆ ਕਿ ਉਹ ਖੁੱਲ੍ਹ ਕੇ ਬੋਲਣ। ਤੇ ਜੇ ਅੰਦਰ ਵੀ ਡਰ ਲੱਗਦਾ ਵੱਖ-ਵੱਖ ਏਜੰਸੀਆਂ ਦਾ ਤੇ ਬਾਹਰ ਵੀ ਡਰ ਲੱਗਦਾ ਵੱਖ-ਵੱਖ ਏਜੰਸੀਆਂ ਦਾ, ਫਿਰ ਤਾਂ ਕੋਈ ਮਤਲਬ ਨਹੀਂ ਹੈ ਉਸ ਲੈਵਲ ਦੇ ਉੱਤੇ। ਕੁਰਬਾਨੀਆਂ ਦੀ ਗੱਲ ਅਸੀਂ ਕਰਾਂਗੇ ਕਿ ਭਾਈ ਮਤੀ ਦਾਸ ਨੇ ਦੇਖੋ, ਭਾਈ ਸਤੀ ਦਾਸ ਨੇ ਦੇਖੋ, ਕਿ ਭਾਈ ਦਿਆਲਾ ਨੇ ਦੇਖੋ ਕਿੰਨੇ ਕਸ਼ਟ ਝੱਲੇ ਗੁਰੂ ਸਾਹਿਬ ਤੋਂ ਪਹਿਲਾਂ ਤੇ ਬਲਿਦਾਨ ਦਿੱਤਾ, ਡੋਲੇ ਨਹੀਂ ਹੈ।
ਤੇ ਅਸੀਂ ਕੀ ਕਰਾਂਗੇ ਉਹ ਸਾਰੇ ਮਾਮਲੇ ਦੇ ਵਿੱਚ, ਇਹ ਸਾਰੇ ਮਨੁੱਖੀ ਅਧਿਕਾਰਾਂ ਦੇ ਸਵਾਲ ਤੇ? ਇਹ ਬਹੁਤ ਬੜਾ ਸਵਾਲ ਅੱਜ ਦੇਖਣ ਦੀ ਵੀ ਲੋੜ ਹੈ। ਸਾਡੇ ਲੀਡਰ, ਸਾਡੇ ਜਿਹੜੇ ਅਗਵਾਈ ਕਰਤਾ ਲੋਕ ਨੇ, ਉਹ ਕਿਸ ਪਾਸੇ ਲਿਜਾਂਦੇ ਨੇ। ਵਰਨਾ ਹਾਂ, ਇੱਕ ਗੱਲ ਦਰਜ ਹੋ ਜਾਏਗੀ ਇਤਿਹਾਸ ਦੇ ਵਿੱਚ ਕਿ ਉੱਥੇ ਟੈਂਟ ਲਾਇਆ ਸੀਗਾ, ਉੱਥੇ ਅਸੈਂਬਲੀ ਹੋਈ ਸੀ, ਉਹਦੇ ਚ ਕਿ ਮਤਾ ਪਿਆ ਤੇ ਉਹ ਮਤਾ ਸਭ ਦੇ ਸਾਹਮਣੇ ਹੋਏਗਾ ਕਿ ਉਹ ਤਾਂ ਸਾਰਾ ਦੁਨੀਆ ਹੀ ਗੁਰੂ ਸਾਹਿਬ ਨੂੰ ਨਤਮਸਤਕ ਹੈ, ਚਾਹੇ ਇੱਥੋਂ ਦਾ ਮਤਾ ਹੋਵੇ ਜਾਂ ਨਾ।
ਬਿਲਕੁਲ ਸਰ ਸਿੰਘ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤਾਜ਼ਾ ਸਥਿਤੀ ਨਾਲ ਜੋੜ ਕੇ ਗੱਲ ਕਰ ਪਾਉਣਗੇ ਕਿ ਨਹੀਂ, ਇਹ ਤਾਂ ਦੇਖਣ ਵਾਲੀ ਪਹਿਲੂ ਹੋ ਗਏ। ਉਹਦੇ ਵਿੱਚ ਆ ਚੰਡੀਗੜ੍ਹ ਦਾ ਮਸਲਾ ਵੀ ਸਿਰ 'ਚ ਅੱਡ ਕੇ ਖੜਾ ਸਾਡੇ ਮੂਹਰੇ ਕਿ ਚੰਡੀਗੜ੍ਹ ਦੇ ਮਾਮਲੇ ਤੇ ਹੁਣ ਕਹਿੰਦੇ ਯੂ ਟਰਨ ਲੈ ਲਿਆ ਜੀ ਕੇਂਦਰ ਨੇ। ਮੈਂ ਦੇਖ ਰਿਹਾ ਸੀ ਕਿ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਇੱਕ ਤਰ੍ਹਾਂ ਨਾਲ ਧੰਨਵਾਦੀ ਮਤਾ ਹੀ ਪੇਸ਼ ਕਰਤਾ ਇਹਦੇ ਦਿੱਤਾ ਕਿ ਆਪਣੇ ਬਿਆਨਾਂ ਦੇ ਵਿੱਚ ਕਿ ਠੀਕ ਹੈ ਜੀ, ਲਓ ਜੀ ਮਾਮਲਾ ਟਲ ਗਿਆ, ਫਿਲਹਾਲ ਠੀਕ ਹੋ ਗਿਆ। ਪਰ ਅੱਜ ਅਕਾਲੀ ਦਲ ਦੀ ਜਿਹੜੀ ਕੋਰ ਕਮੇਟੀ ਦੀ ਬੈਠਕ ਹੈ, ਕਿਉਂ ਇਹਦੇ ਤੇ ਕੋਈ ਸਟੈਂਡ ਲਊਗੀ? ਜਿਵੇਂ ਤੁਸੀਂ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕੀਤੀ ਕਿ ਉੱਥੇ ਇਹੋ ਜਿਹੀ ਗੱਲ ਹੋ ਸਕਦੀ ਹੈ ਕਿ ਨਹੀਂ ਇਸ ਪਹਿਲੂ ਤੇ, ਪਰ ਇੱਧਰ ਕੀ ਅੱਜ ਦੀ ਕੋਰ ਕਮੇਟੀ ਦੀ ਬੈਠਕ 'ਚ ਕੋਈ ਅਜਿਹੀ ਸਥਿਤੀ ਤੇ ਚਰਚਾ ਹੋਊਗੀ ਕੇਂਦਰ ਵੱਲੋਂ ਜਿਹੜੇ ਹਮਲੇ ਹੋ ਰਹੇ ਲਗਾਤਾਰ ਜੀ ਉਹਨੂੰ ਲੈ ਕੇ, ਜਾਂ ਇਹ ਆਪਣੇ ਰਾਜਨੀਤਿਕ ਸਟਰਕਚਰ ਨੂੰ ਲੈ ਕੇ ਕੋਈ ਗੱਲ ਕਰਨਗੇ, ਜਾਂ ਕੋਈ ਧਾਰਮਿਕ ਏਜੰਡੇ ਤੇ? ਅੱਜ ਦੀ ਕੋਰ ਕਮੇਟੀ ਦੀ ਬੈਠਕ ਕਿੱਧਰ ਨੂੰ ਦੇਖਦੇ ਹੋ ਅਕਾਲੀ ਦਲ ਦੀ?
ਦੇਖੋ, ਚੰਡੀਗੜ੍ਹ ਦੇ ਮਸਲੇ ਤੇ ਇੱਕ ਤਾਂ ਕਲੀਅਰ ਸੀ, ਕੇਂਦਰ ਨੇ ਤਾਂ ਸਗੋਂ ਮੋਹਰ ਲਾਤੀ ਕਿ ਸਾਡੇ ਵਿਚਾਰ ਅਧੀਨ ਨੇ, ਕੰਸੀਡਰ ਕਰ ਰਹੇ ਹਾਂ। ਫਰਕ ਕੇਵਲ ਇੰਨਾ ਕੁ ਪਾਇਆ ਕਿ ਪਹਿਲਾਂ ਲਿਸਟਿੰਗ ਦੇ ਵਿੱਚ ਜਿਹੜੇ ਉਹ ਬਿੱਲ ਆਉਣੇ ਸੀ, ਇਹਦਾ ਨੌਵਾਂ ਨੰਬਰ ਸੀ, ਹੁਣ ਉਹ ਕਹਿੰਦੇ ਉਹਦੇ 'ਚ ਨਹੀਂ ਲਿਆ ਰਹੇ। ਰਿਪੋਰਟ ਦਾ ਇੰਨਾ ਕੀ ਫਰਕ ਹੈ। ਇਦੋਂ ਵੱਧ ਤਾਂ ਉਹ ਕਹਿੰਦੇ ਬਾਕੀ ਜਿਹੜਾ ਚੰਡੀਗੜ੍ਹ ਦਾ ਫੈਸਲਾ ਹੋਊਗਾ ਸਟੇਕ ਹੋਲਡਰਾਂ ਨਾਲ ਗੱਲ ਕਰਾਂਗੇ, ਪਰ ਚੰਡੀਗੜ੍ਹ ਦੇ ਲੋਕਾਂ ਦੇ ਹਿੱਤ ਨੂੰ ਧਿਆਨ ਦੇ ਵਿੱਚ ਰੱਖ।
ਹੂੰ
ਮਤਲਬ ਫੈਸਲਾ ਚੰਡੀਗੜ੍ਹ 'ਚ ਵਸਣ ਵਾਲੇ ਲੋਕ ਕਰਨਗੇ, ਨਾ ਕਿ ਹੁਣ ਪੰਜਾਬ ਦਾ ਹੱਕ ਹੈ, ਨਾ ਕਿਸੇ ਹੋਰ ਦਾ। ਕਿਹਦਾ ਹੱਕ ਹੈ ਉਹ ਉਹਨੇ ਕਰਨਾ। ਚੰਡੀਗੜ੍ਹ ਦੇ ਲੋਕ ਕਿਉਂ ਕਰਨਗੇ? ਮੈਜੋਰਿਟੀ ਲੋਕ ਬਾਹਰੋਂ ਨੇ, ਇੱਧਰੋਂ ਉੱਧਰੋਂ ਆਏ ਹੋਏ ਨੇ, ਤੇ ਉਹ ਤਾਂ ਗੱਲ ਗਈ ਹੈ ਕਿ ਮਨੋਮਨੀ ਸਾਡੀਆਂ ਸਾਰੀਆਂ ਪੋਲੀਟੀਕਲ ਧਿਰਾਂ ਨੇ ਇਹ ਪ੍ਰਵਾਨ ਕਰ ਲਿਆ ਕਿ ਇਹ ਤਾਂ ਹੁਣ ਮਿਲਣਾ ਹੀ ਨਹੀਂ, ਜਾਂ ਉਹਨਾਂ ਦੇ ਅੰਦਰ ਖਾਤੇ ਹੋ ਗਿਆ ਕਿ ਹੁਣ ਤਾਂ ਇਹ ਪਿੱਛੇ ਮੁੜਨ ਦਾ ਚਾਂਸ ਹੈ ਨਹੀਂ ਬਿਲਕੁਲ, ਤੇ ਇਸ ਕਰਕੇ ਜੇ ਟਾਲੀ ਗਿਆ ਤਾਂ ਵੀ ਸੁੱਖ ਦਾ ਸਾਹ ਲਿਆ ਵੀ ਜੇ ਨਾ ਟਾਲਦੇ ਪਤਾ ਨਹੀਂ ਬਾਹਰ ਨਿਕਲਣਾ ਪੈਂਦਾ, ਕੁਝ ਰੌਲਾ ਰੂਲਾ ਪਾਉਣਾ ਪੈਂਦਾ, ਕੁਝ ਅੰਦੋਲਨ ਕਰਨਾ ਪੈਂਦਾ, ਤੇ ਸ਼ਾਇਦ ਮਤਲਬ ਠੰਡਾ ਹੋਕਾ ਉਹਨਾਂ ਨੇ ਭਰਿਆ ਵੀ ਚਲੋ ਠੀਕ ਹੈ ਜੀ, ਹੋ ਗਿਆ। ਕਿਸੇ ਨੇ ਇਸ ਗੱਲ ਤੇ ਵੀ ਪੁਆਇੰਟ ਆਊਟ ਨਹੀਂ ਕੀਤਾ ਕਿ ਫਿਲਹਾਲ ਟਲ ਗਿਆ, ਪਰ ਇਹ ਜਿਹੜਾ ਮਾਮਲਾ ਤੁਸੀਂ ਅਜੇ ਲਟਕਾਤਾ ਹੈ, ਤੁਸੀਂ ਕੰਸੀਡਰੇਸ਼ਨ 'ਚ ਕਿਉਂ ਲਿਆ ਰਹੇ ਹੋ, ਵਿਚਾਰ ਅਧੀਨ ਕਿਉਂ ਹੈ ਇਹ ਪੰਜਾਬ ਨਾਲ ਗੱਲ ਕੀਤੇ ਤੋਂ ਬਿਨਾਂ, ਕਿਉਂ ਇਹਦੇ ਤੇ ਅੱਗੇ ਸੋਚਿਆ ਜਾ ਰਿਹਾ ਕਿ ਅਸੀਂ ਇਹ ਸੰਵਿਧਾਨਕ ਸੋਧ ਕਰਾਂਗੇ, ਤੇ ਅੱਜ ਨਹੀਂ ਕਰੋਗੇ ਕੱਲ ਕਰ ਦੋਗੇ, ਕੱਲ ਨਹੀਂ ਕਰੋਗੇ ਪਰਸੋਂ ਕਰ ਦੋਗੇ।
ਬਿਲਕੁਲ
ਜੇ ਫਿਰ ਉਹਨਾਂ ਨੇ ਕਰਤੀ, ਉਦੋਂ ਬਾਅਦ ਤੁਸੀਂ ਕੀ ਕਰੋਗੇ? ਤੁਸੀਂ ਓਨੇ ਤੇ ਸਟੈਪ ਤਾਂ ਉਹ ਅੱਗੇ ਲੈ ਗਏ ਆਪਦਾ। ਉਦੋਂ ਬਾਅਦ ਤੁਸੀਂ ਇਹ ਗੱਲ ਮੰਨ ਚੁੱਕੇ ਹੋ ਵੀ ਠੀਕ ਹੈ ਜੀ, ਵਿਚਾਰ ਕਰੋ, ਅਸੀਂ ਤਾੜੀ ਵਜਾਵਾਂਗੇ, ਅਸੀਂ ਜਿੱਤ ਗਏ ਹਾਂ, ਤੇ ਉਹਨਾਂ ਨੇ ਵਾਪਸ ਲੈ ਲਿਆ, ਬਹੁਤ ਹੈ। ਇੱਕ ਵੀ ਸਿੰਗਲ ਪਾਰਟੀ ਨੇ, ਚਲੋ ਪੰਜਾਬ ਦਾ ਬੀਜੇਪੀ ਦਾ ਯੂਨਿਟ ਤਾਂ ਇਹ ਕਹਿੰਦਾ, ਕਿਉਂਕਿ ਉਹਨਾਂ ਦੀ ਪਾਰਟੀ ਨੂੰ ਤਾਂ ਲੱਗਦਾ, ਉਹਨੂੰ ਤਾਂ ਇਹ ਪ੍ਰਚਾਰ ਨਾ ਸੀ ਕਿ ਦੇਖੋ ਜੀ ਵਾਪਸ ਹੋ ਗਿਆ, ਦੇਖੋ ਵਾਪਸ ਹੋ ਗਿਆ। ਇਹ ਉਹੋ ਜਿਹਾ ਹਾਲ ਹੈ ਜਿਵੇਂ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਜਿਹੜੇ ਦਿਨ ਪਹਿਲਾਂ ਛੋਟਾ ਜਿਹਾ ਨੋਟੀਫਿਕੇਸ਼ਨ ਆ ਗਿਆ ਸੀ ਵਿਡਰਾ ਕਰਦੇ ਆ, ਇਹਨੂੰ ਮਤਲਬ ਰੋਕ ਦਿੰਦੇ ਆ, ਫਿਲਹਾਲ ਲਾਗੂ ਨਹੀਂ ਕਰਦੇ। ਤੁਰੰਤ ਬਾਅਦ ਇੱਕ ਹੋਰ ਨੋਟੀਫਿਕੇਸ਼ਨ ਆ ਗਿਆ ਸੀ ਜਿਹੜਾ ਕਹਿੰਦੇ ਸੀ ਬਾਕੀ ਠੀਕ ਹੈ, ਇਹ ਜਾਰੀ ਰਹੂਗਾ, ਪਰ ਇਹਦਾ ਅੰਤਮ ਫੈਸਲਾ ਕਿੱਦਣ ਜਾਰੀ ਹੋਣਾ ਇਹ ਗਵਰਨਮੈਂਟ ਆਫ ਇੰਡੀਆ ਤੈਅ ਕਰੂ। ਫਰਕ ਕੇਵਲ ਇੰਨਾ ਕੁ ਸੀ, ਉਹਦੇ ਤੇ ਤਾਂ ਸਗੋਂ ਐਜੀਟੇਸ਼ਨ ਰਹੀ ਜਿੰਨਾ ਚਿਰ ਇਹ ਨਹੀਂ ਆ ਗਿਆ ਕਿ ਪੂਰੀ ਤਰ੍ਹਾਂ ਭੰਗ ਹੈ, ਇਹ ਟੋਟਲ ਭੰਗ ਨੇ। ਪੰਜਾਬ ਯੂਨੀਵਰਸਿਟੀ ਵਾਲੇ ਤੇ ਤਾਂ ਐਜੀਟੇਸ਼ਨ ਕੀਤਾ, ਤਾਂ ਚੰਡੀਗੜ੍ਹ ਵਾਲੇ ਤੇ ਇਹ ਕਿਉਂ ਨਹੀਂ ਕੋਈ ਤਿਆਰ ਹੈ? ਮੈਨੂੰ ਇਹ ਇਸੇ ਲਈ ਤਿਆਰ ਨਹੀਂ, ਪੋਲੀਟੀਕਲੀ ਤਾਂ ਪੰਜਾਬ ਦੀ ਕੋਈ ਪਾਰਟੀ ਇਹ ਕਹਿ ਨਹੀਂ ਸਕਦੀ ਕਿ ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਣਾ ਚਾਹੀਦਾ, ਕਿਉਂਕਿ ਲੋਕਾਂ ਦੇ ਜਜ਼ਬਾਤਾਂ ਦਾ ਸਵਾਲ ਹੈ। ਬਾਕੀ ਪਰ ਰੀਅਲ ਸੈਂਸ ਦੇ ਵਿੱਚ ਕੋਈ ਪਾਰਟੀ ਚੰਡੀਗੜ੍ਹ ਪੰਜਾਬ ਨੂੰ ਮਿਲੂਗਾ ਇਹਦਾ ਭਰੋਸਾ ਖੋ ਚੁੱਕੀ ਹੈ। ਤੇ ਇਹਦਾ ਭਰੋਸਾ, ਕੋਈ ਲੜਾਈ ਭਰੋਸੇ ਨਾਲ ਹੀ ਲੜੀ ਜਾਂਦੀ ਹੁੰਦੀ ਹੈ ਕਿ ਅਸੀਂ ਲੈ ਸਕਦੇ ਹਾਂ, ਜੇ ਇੰਨੀ ਤਾਕਤ ਹੋ ਜੇ ਤਾਂ ਲੈ ਸਕਦੇ ਹਾਂ, ਜੇਕਰ ਆਹ ਗੱਲ ਹੋ ਜੇ ਤਾਂ ਲੈ ਸਕਦੇ ਹਾਂ। ਔਰ ਮੈਨੂੰ ਨਹੀਂ ਲੱਗਦਾ ਕੋਈ ਪਾਰਟੀ ਇਹੋ ਜਿਹੀ ਹੈ ਜਿਹੜੀ ਕਹਿੰਦੀ ਹੋਵੇ ਕਿ ਅਸੀਂ ਲੈ ਸਕਦੇ ਹਾਂ। ਜਦੋਂ ਉਸ ਲੈਵਲ ਦਾ ਡਗਮਗਾਉਂਦਾ ਫੈਸਲਾ ਹੋਏਗਾ ਤਾਂ ਫਿਰ ਉਹ ਡੰਗ ਟਪਾਈ ਹੁੰਦਾ ਹੈ। ਪੰਜਾਬ ਦੀਆਂ ਸਿਆਸੀ ਧਿਰਾਂ ਨੇ ਹਮੇਸ਼ਾ ਹੀ ਡੰਗ ਟਪਾਈ ਕੀਤੀ ਹੈ ਇਹਨਾਂ ਮੁੱਦਿਆਂ ਦੇ ਉੱਤੇ। ਪਾਣੀ ਦਾ ਮਾਮਲਾ ਉਹ ਥੋੜਾ ਜਿਹਾ ਅੱਗੇ ਟੱਪ ਜੇ ਇੱਕ ਵਾਰੀ, ਬੀਬੀਐਮਬੀ ਦਾ ਮਾਮਲਾ ਉਹ ਇੱਕ ਵਾਰ ਅੱਗੇ ਟੱਪ ਜੇ, ਚੰਡੀਗੜ੍ਹ ਦਾ ਮਾਮਲਾ ਇੱਕ ਵਾਰ ਅੱਗੇ ਟੱਪ ਜੇ, ਅੱਗੇ ਟੱਪਦੇ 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 ਉੱਨੀ ਸੌ ਛਿਆਹਠ ਤੋਂ ਹੁਣ ਤੱਕ ਚੱਲੀ ਜਾ ਰਿਹਾ। ਹੁਣ ਪੰਜਾਬ ਦਾ ਜਿਹੜਾ ਇੱਕ ਟਾਈਟ ਹੁੰਦਾ ਜਾ ਰਿਹਾ ਆਲੇ ਦੁਆਲੇ ਮਾਹੌਲ, ਬੀਬੀਐਮਬੀ ਵੀ ਜ਼ਿਆਦਾ ਕੇਂਦਰ ਕੋਲ ਚਲਾ ਗਿਆ, ਪਾਣੀਆਂ ਦੇ ਮੁੱਦੇ ਦੇ ਉੱਤੇ ਵੀ ਹੁਣ ਬਾਕੀ ਰਾਜਾਂ ਦੀ ਦਾਅਵੇਦਾਰੀ ਜ਼ਿਆਦਾ ਵੱਧ ਗਈ। ਹੁਣ ਤਾਂ ਰਾਜਸਥਾਨ ਕਲੇਮ ਕਰਦਾ ਸਾਨੂੰ ਹਾਈਡਰੋ ਪ੍ਰੋਜੈਕਟਾਂ ਤੇ ਆ ਜਿਹੜੇ ਬਣੇ ਨੇ ਹਰੀਕੇ ਤੇ ਹੋਰ, ਉਹ ਸਾਨੂੰ ਦਿਓ ਕਿਉਂਕਿ ਸਾਡੀ ਸਾਡਾ ਪਾਣੀ ਆਉਂਦਾ। ਤੁਹਾਡੀ ਆਪਣੀ ਜ਼ਮੀਨ ਤੇ ਵੀ ਕੰਟਰੋਲ ਬਾਹਰਲੇ ਰਾਜ ਕਰਨ ਜਾ ਰਹੇ ਨੇ। ਤੁਸੀਂ ਇਕੱਲਾ ਇੰਨਾ ਹੀ ਕਹਿੰਦੇ ਹੋ ਸਾਡਾ ਚੀਫ ਮਿਨਿਸਟਰ ਕਿ ਮੈਂ ਉੱਥੇ ਨਾਰਦਰਨ ਜ਼ੋਨ ਕੌਂਸਲ 'ਚ ਕਹਿ ਆਇਆ, ਨਹੀਂ ਗੱਲ ਅੱਗੇ ਨਹੀਂ ਵਧਾਈ ਜਾਏਗੀ। ਉੱਥੇ ਤਾਂ ਤੁਹਾਨੂੰ ਇਹ ਵੀ ਨਹੀਂ ਦੱਸਿਆ ਹੋਮ ਮਿਨਿਸਟਰ ਨੇ ਵੀ ਚੰਡੀਗੜ੍ਹ ਦੇ ਬਾਰੇ 'ਚ ਅਸੀਂ ਕੋਈ ਇਹੋ ਜਿਹਾ ਫੈਸਲਾ ਕਰ ਰਹੇ ਹਾਂ ਜਾਂ ਇਹੋ ਜਿਹੀ ਪ੍ਰਪੋਜ਼ਲ ਹੈ, ਕਿਸੇ ਤਜਵੀਜ਼ ਤੇ ਅਸੀਂ ਫੈਸਲਾ ਕਰ ਰਹੇ ਹਾਂ, ਉਹ ਵੀ ਨਹੀਂ ਦੱਸਿਆ। ਪਰ ਗੱਲ ਉਸੇ ਤਰੀਕੇ ਨਾਲ ਚੱਲਦੀ ਹੈ। BHAGWANT MANN ਉਹਨਾਂ ਨੇ ਵੀ ਕਹਿਤਾ ਕਿ ਖੁਸ਼ੀ ਹੈ ਮੈਨੂੰ ਵਾਪਸ ਲੈ ਲਿਆ, ਬਾਕੀ ਪਾਰਟੀਆਂ ਨੇ ਵੀ ਕਹਿਤਾ ਸਾਨੂੰ ਖੁਸ਼ੀ ਹੈ ਵਾਪਸ ਲੈ ਲਿਆ, ਕਿਉਂਕਿ ਉਹ ਤਾਂ ਖੁਸ਼ੀ 'ਚ ਕੱਛਾ ਵਜਾ ਰਹੇ ਨੇ। ਉਹਦੇ ਤੇ ਅਗਲਾ ਸਟੈਪ ਕਿਹਨੇ ਡਿਬੇਟ ਕਰਨੀ ਹੈ, ਕਿਹਨੇ ਗੱਲ ਕਰਨੀ ਹੈ। ਕੇਂਦਰ ਸਰਕਾਰ ਸੰਤੁਸ਼ਟ ਹੋਣੀ ਹੈ ਤੇ ਬੀਜੇਪੀ ਦਾ ਪੰਜਾਬ ਯੂਨਿਟ ਸੰਤੁਸ਼ਟ ਹੈ। ਤਾਂ ਜਦੋਂ ਅਕਾਲੀ ਦਲ ਦੀ ਅੱਜ ਮੀਟਿੰਗ ਹੋਣੀ ਹੈ, ਅਕਾਲੀ ਦਲ ਦਾ ਰੈਜੂਲੇਸ਼ਨ ਕੀ ਆਉਂਦਾ, ਕਿਹੋ ਜਿਹਾ ਆਉਂਦਾ, ਕੀ ਸੰਤੁਸ਼ਟੀ ਦਾ ਆਉਂਦਾ? ਅਜੇ ਤੱਕ ਅਕਾਲੀ ਦਲ ਨੇ ਇਹ ਬਿਆਨ ਨਹੀਂ ਦਿੱਤਾ ਕਿ ਠੀਕ ਹੈ ਜੀ ਅਸੀਂ ਸੰਤੁਸ਼ਟ ਹਾਂ। ਉਹ ਹੋ ਸਕਦਾ ਅੱਜ ਆਏ, ਕੀ ਉਹ ਸੰਤੁਸ਼ਟੀ ਦਾ ਆਉਂਦਾ ਜਾਂ ਉਹ ਇਹ ਆਉਂਦਾ ਕਿ ਨਹੀਂ ਜੀ ਇਹ ਅਧੂਰੀ ਗੱਲ ਹੈ, ਅਸੀਂ ਇਹਨੂੰ ਅਸੀਂ ਇਹਦੇ ਤੇ ਗੱਲ ਕਰਾਂਗੇ ਪੋਲੀਟੀਕਲੀ ਜਾਂ ਬਾਕੀ ਦੀਆਂ ਚੀਜ਼ਾਂ। ਪਰ ਕਿਹਾ ਜਾ ਰਿਹਾ ਕਿ ਅਕਾਲੀ ਦਲ ਦਾ ਬੁਨਿਆਦੀ ਏਜੰਡਾ ਚੰਡੀਗੜ੍ਹ ਨਹੀਂ ਹੈ, ਅਕਾਲੀ ਦਲ ਦਾ ਏਜੰਡਾ ਆਉਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ।
ਤੇ ਅਕਾਲੀ ਦਲ ਨੂੰ ਇਹ ਲੱਗਦਾ ਹੈ ਕਿ ਜਿਹੜਾ ਉਹਨਾਂ ਦਾ ਇੱਕ ਥੋੜਾ ਜਿਹਾ ਮਾਹੌਲ ਬਣਿਆ, ਜਿਹੋ ਜਿਹੇ ਵੀ ਮਰਜ਼ੀ ਹਾਲਾਤ 'ਚ ਬਣਿਆ, ਤਰਨ ਤਾਰਨ ਦੀ ਚੋਣ ਤੋਂ ਬਾਅਦ, ਤਰਨ ਤਾਰਨ ਦੀ ਚੋਣ ਦਾ ਚਾਹੇ ਸੈਕੰਡ ਆਏ, ਕਾਫੀ ਦੂਰ, ਮਤਲਬ ਕਾਫੀ ਵੋਟਾਂ ਦਾ ਫਰਕ ਹੈਗਾ, ਇਹਦੇ ਬਾਵਜੂਦ ਇੱਕ ਨੈਰੇਟਿਵ ਬਣਾਉਣ 'ਚ ਅਕਾਲੀ ਦਲ ਦੀ ਕਾਮਯਾਬੀ ਲੱਗਦੀ ਹੈ ਕਿ ਆਪ ਹਾਰ ਗਈ ਜੀ, ਇਖਲਾਕੀ ਤੌਰ ਤੇ ਅਸੀਂ ਜਿੱਤ ਗਏ। ਉਹਨੇ ਸ਼ਾਮ ਦਾਮ ਦਾ ਦੰਡ ਭੇਦ ਕੀਤਾ, ਸਾਡੇ ਬੰਦੇ ਨਜਾਇਜ਼ ਚੱਕੇ ਨੇ, ਨਜਾਇਜ਼ ਪਰਚੇ ਪਾਏ ਨੇ, ਤੇ ਭਾਵੇਂ ਆਮ ਆਦਮੀ ਪਾਰਟੀ ਵਾਲੇ ਤੇ ਦੂਜੇ ਇਹ ਕਹਿ ਰਹੇ ਨੇ ਕਿ ਇਹਨਾਂ ਨੂੰ ਵੋਟਾਂ ਗੈਂਗਸਟਰ ਦੇ ਕਰਕੇ ਪਈਆਂ ਨੇ, ਇਹਨਾਂ ਕਰਕੇ ਨਹੀਂ ਪਈਆਂ, ਪਰ ਇੱਕ ਲੈਵਲ ਦੇ ਉੱਤੇ ਉਹ ਆਪਣੀ ਗੱਲ ਕਹਿ ਰਿਹਾ ਅਕਾਲੀ ਕਿ ਜੀ ਸਾਨੂੰ ਹੁਣ ਇਸੇ ਨੈਰੇਟਿਵ ਨੂੰ, ਇਸੇ ਮੋਮੈਂਟਮ ਨੂੰ ਉਹ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨਿਰੋਲ ਪੇਂਡੂ ਵੋਟਾਂ ਨੇ, ਸ਼ਹਿਰ ਹੈ ਹੀ ਨਹੀਂ ਉਹਦੇ 'ਚ, ਦਿਹਾਤੀ ਵੋਟਾਂ ਨੇ, ਉਹਦੀ ਪਲਾਨਿੰਗ ਬਣਾ ਕੇ ਕਿ ਜੇ ਵੱਡੇ ਪੱਧਰ ਦੇ ਉੱਤੇ ਇਹਨਾਂ ਚੋਣਾਂ ਦੇ ਵਿੱਚ ਸਰਗਰਮ ਰੋਲ ਦਿਖਾਈ ਦਊਗਾ, ਇਹਦੇ ਚੋਂ ਕਾਫੀ ਮੈਜੋਰਿਟੀ ਅਕਾਲੀ ਦਲ ਲਿਜਾਂਦਾ, ਤਾਂ ਉਹਨਾਂ ਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਇੱਕ ਇਹ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਟੈਂਪੂ ਚੱਲ ਪਊਗਾ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚ ਆਹੀ ਕੱਲ੍ਹ ਤੋਂ ਪੱਚੀ ਤੋਂ ਬਾਅਦ ਨੋਟੀਫਿਕੇਸ਼ਨ ਹੋ ਜਾਣਾ, ਹਾਈ ਕੋਰਟ 'ਚ ਕਮਿਟਮੈਂਟ ਹੈ, ਲਗਭਗ ਦਸੰਬਰ ਦੇ ਦੂਜੇ ਹਫ਼ਤੇ ਚੋਣਾਂ ਹੋਣੀਆਂ ਨੇ, ਉਹਦੀਆਂ ਡਿਊਟੀਆਂ ਲਾਈਆਂ ਜਾਣਗੀਆਂ ਔਰ ਉਹ ਡਿਊਟੀਆਂ ਕਿਸ ਢੰਗ ਦੇ ਨਾਲ ਅਕਾਲੀ ਦਲ ਦੀ ਪਰਫਾਰਮੈਂਸ ਹੈ, ਕਾਰਗੁਜ਼ਾਰੀ ਹੈ, ਉਹ ਕਾਰਗੁਜ਼ਾਰੀ ਤੋਂ ਦੇਖਿਆ ਜਾਊਗਾ। ਜਿਵੇਂ ਪਹਿਲਾਂ ਕਾਰਪੋਰੇਸ਼ਨਾਂ ਦੀਆਂ ਚੋਣਾਂ ਆਈਆਂ ਸੀ, ਉਦੋਂ ਕਾਂਗਰਸ ਨੂੰ ਬਹੁਤ ਜ਼ਿਆਦਾ ਹੁਲਾਰਾ ਮਿਲ ਗਿਆ ਸੀ, ਸ਼ਹਿਰੀ ਕਾਂਗਰਸ ਤੋਂ, ਮਤਲਬ ਇਹਨਾਂ ਦੇ ਮੁਕਾਬਲੇ, ਦੂਜਿਆਂ ਦੇ ਆਪ ਦੇ ਮੁਕਾਬਲੇ, ਭਾਵੇਂ ਇਹਨਾਂ ਨੇ ਜ਼ਬਰਦਸਤੀ ਕਰਕੇ ਅੰਮ੍ਰਿਤਸਰ ਵੀ ਬਾਕੀ ਵੀ ਕਈ ਜਗ੍ਹਾ ਆਪਣੇ ਮੇਅਰ ਬਣਾ ਲਏ ਸੀ, ਉਹ ਅਲੱਗ ਹੈ, ਪਰ ਜਿਹੜੇ ਐਮਸੀ ਚੋਣਾਂ ਜਿੱਤੇ ਸੀ ਉਹ ਬਹੁਤ ਵੱਡੇ ਕਾਫੀ ਥਾਵਾਂ ਦੇ ਉੱਤੇ ਕਾਂਗਰਸੀ ਜਿੱਤ ਗਏ ਸੀ। ਇਹਨੇ ਉਹਨਾਂ ਨੂੰ ਕਾਂਗਰਸੀਆਂ ਨੂੰ ਹੁਲਾਰਾ ਦਿੱਤਾ ਸੀਗਾ ਕਿ ਅਸੀਂ ਹੁਣ ਤਾਂ ਚੱਲ ਰਹੇ ਹਾਂ ਜੀ, ਸਾਡੀ ਬਣ ਗਈ ਗੱਲ, ਸਤਾਈ ਚ ਅਸੀਂ ਆਵਾਂਗੇ। ਪਰ ਤਰਨ ਤਾਰਨ ਵਾਲੀ ਨੇ ਕਾਂਗਰਸ ਦਾ ਬਿਲਕੁਲ ਉਲਟਾ ਕਰਤਾ ਕੰਮ ਉਸੇ ਸਾਰੇ ਮਾਮਲੇ ਦੇ ਵਿੱਚ। ਹੁਣ ਪੇਂਡੂ ਸੀਟਾਂ ਕਿੱਧਰ ਜਾਣਗੀਆਂ, ਰਣਨੀਤੀ ਕੀ ਅਪਣਾਏਗਾ ਅਕਾਲੀ ਦਲ, ਅੱਜ ਦੀ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ। ਖੈਰ ਮੇਨ ਫੋਕਸ ਮੈਨੂੰ ਇਹ ਲੱਗਦਾ ਕਿ ਚੰਡੀਗੜ੍ਹ ਨਾਲੋਂ ਉਹਨਾਂ ਦਾ ਇਹ ਚੋਣਾਂ ਜਿੱਤਣਾ ਮੇਨ ਬਣ ਗਿਆ ਔਰ ਮੇਨ ਏਜੰਡਾ ਵੀ ਇਸੇ ਤੇ ਚਰਚਾ ਹੋਣੀ।
ਸਰਦਾਰ ਹਮੀਰ ਸਿੰਘ ਜੀ, ਜਿਵੇਂ ਆਪਾਂ ਸੈਸ਼ਨ ਦੀ ਗੱਲ ਕੀਤੀ, ਆਪਾਂ ਕੋਰ ਕਮੇਟੀ ਦੀ ਗੱਲ ਕੀਤੀ, ਉਸੇ ਤਰ੍ਹਾਂ ਪੰਜਾਬ ਯੂਨੀਵਰਸਿਟੀ ਦਾ ਮਾਮਲਾ, ਉੱਥੇ ਵੀ ਹੁਣ ਚੰਡੀਗੜ੍ਹ ਦਾ ਮੁੱਦਾ ਵੀ ਨਾਲ ਖੜਾ ਹੋ ਰਿਹਾ ਤੇ ਯੂਨੀਵਰਸਿਟੀ ਦੇ ਵਿੱਚ ਸੈਨੇਟ ਚੋਣਾਂ ਨੂੰ ਲੈ ਕੇ ਤਾਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਧਰਨਾ ਲਾ ਕੇ ਬੈਠਾ, ਪਰ ਇਹ 'ਚ ਅਚਾਨਕ ਹਰਿਆਣਾ ਦਾ ਵਿਦਿਆਰਥੀਆਂ ਦਾ ਵਿੰਗ ਇੱਕ ਸਾਹਮਣੇ ਆ ਰਿਹਾ, ਉਹਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਉਹ ਜਿਸ ਤਰੀਕਾਕਾਰ ਨਾਲ ਪੇਸ਼ ਹੋ ਰਿਹਾ, ਕੀ ਇਹ ਟਕਰਾਅ ਦੀ ਸਥਿਤੀ ਪੈਦਾ ਹੋ ਰਹੀ ਹੈ ਜਾਂ ਵਿਦਿਆਰਥੀ ਆਪ ਮੁਹਾਰੇ ਕੋਈ ਪਹਿਲ ਕਦਮੀ ਕਰ ਰਹੇ ਨੇ ਜੀ?
ਉਹਦੇ ਤੇ ਲਗਾਤਾਰ ਦੇਖੋ, ਯੂਨੀਵਰਸਿਟੀ ਪੰਜਾਬ ਦੀ ਹੈ ਤੇ ਪੰਜਾਬ 'ਚ ਵੀ ਅੱਗੇ ਜਾ ਕੇ ਜਿਹੜੇ ਨਾਅਰੇ ਉਦੋਂ ਅੱਗੇ ਅਗਲੇ ਵੱਧ ਜਾਂਦੇ ਨੇ। ਕਈ ਵਾਰ ਥੋੜ੍ਹਾ ਥੋੜ੍ਹਾ ਤਾਂ ਦੂਜੇ ਸਟੇਟਾਂ ਦੇ ਬੱਚੇ ਵਿਦਿਆਰਥੀਆਂ ਦੇ ਵਿੱਚ ਫਿਰ ਓਨਾ ਲਗਾਅ ਤਾਂ ਨਹੀਂ ਹੁੰਦਾ ਕਿ ਮੂਵਮੈਂਟ ਦੇ ਨਾਲ ਉਹ ਉਸ ਲੈਵਲ ਤੇ ਕਰਨਗੇ ਜਾ ਕੇ ਜਾਂ ਬਾਕੀ ਦਾ। ਹਾਂ, ਜਾਂ ਤਾਂ ਇਨਸਾਫ ਦਾ ਐਂਗਲ ਹੀ, ਮਾਨਸਿਕਤਾ ਹੀ ਇੰਨੀ ਜ਼ਿਆਦਾ ਵਿਕਸਿਤ ਹੋ ਜਾਂਦੀ ਹੈ ਤੇ ਬੰਦੇ ਆਉਂਦੇ ਨੇ। ਇਹ ਨਹੀਂ ਕਿ ਹਰਿਆਣੇ ਵਾਲੇ ਇੱਧਰ ਮੂਵਮੈਂਟ 'ਚ ਨਹੀਂ ਆ ਰਹੇ, ਆ ਰਹੇ ਨੇ, ਪਰ ਇੱਕ ਸੈਕਸ਼ਨ ਇਹੋ ਜਿਹਾ ਵੀ ਹੋਏਗਾ ਜਿਹੜਾ ਹਰਿਆਣੇ ਪ੍ਰਤੀ ਸਮਰਪਿਤ ਹੈ, ਜਿਹੜਾ ਹਰਿਆਣੇ ਦੀਆਂ ਪੋਲੀਟੀਕਲ ਧਿਰਾਂ ਨਾਲ ਜੁੜਿਆ ਹੋਇਆ ਹੈ ਤੇ ਉਹ ਕਹਿ ਉਹ ਆਪਣਾ ਵੀ ਤਾਂ ਗੱਲ ਅੱਗੇ ਵਧਾਉਣ ਦੀ ਟਰਾਈ ਕਰਦੇ ਨੇ ਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਵੇਂ ਹਰਿਆਣਾ ਗਵਰਨਮੈਂਟ ਬਾਰ-ਬਾਰ ਪ੍ਰਪੋਜ਼ਲ ਦੇ ਰਹੀ ਹੈ ਕਿ ਪਹਿਲੀ ਪਹਿਲਾਂ ਵੀ ਦਿੱਤੀ ਤੇ ਇਸ ਮੀਟਿੰਗ ਦੇ ਵਿੱਚ ਵੀ, ਜਿਹੜੀ ਨਾਰਦਰਨ ਜ਼ੋਨ ਕੌਂਸਲ ਦੀ ਮੀਟਿੰਗ ਸੀ ਉਹਦੇ 'ਚ ਵੀ ਦਿੱਤੀ, ਜਿਹਦੇ ਚ ਅਮਿਤ ਸ਼ਾਹ ਨੇ ਕਿਹਾ ਕਿ ਆਪਸ ਦੇ ਵਿੱਚ ਤੁਸੀਂ ਹੱਲ ਕਰੋ। ਉਹ ਕਹਿ ਰਹੇ ਨੇ ਕਿ ਸਾਡੇ ਕਾਲਜ ਵੀ ਪੰਜਾਬ ਯੂਨੀਵਰਸਿਟੀ ਨਾਲ ਦੁਬਾਰਾ ਜੋੜੋ, ਜਿਹੜੇ ਤਿਹੱਤਰ ਚੁਹੱਤਰ ਤੋਂ ਨਹੀਂ ਹੈ, ਮਤਲਬ ਉਹ ਛੱਡ ਗਏ ਸੀ ਕਿ ਉਹਨਾਂ ਨੇ ਕੁਰੂਕਸ਼ੇਤਰ ਯੂਨੀਵਰਸਿਟੀ ਨਾਲ ਆਪਣੇ ਆਪ ਨੂੰ ਅਫੀਲੀਏਟਡ ਕਰ ਲਿਆ ਸੀ। ਔਰ ਇਹਦੇ ਤੇ ਜਿਹੜੇ ਤੇ ਚੀਫ ਮਿਨਿਸਟਰ ਭਗਵੰਤ ਮਾਨ ਬਾਰ-ਬਾਰ ਕਹਿ ਰਹੇ ਨੇ ਕਿ ਜੀ ਉਹ ਅਸਲ 'ਚ ਕਾਲਜ ਨਹੀਂ ਜੋੜਨਾ ਚਾਹੁੰਦੇ, ਕਾਲਜ ਤਾਂ ਉਧਰ ਵੀ ਠੀਕ ਨੇ ਉਹਨਾਂ ਦੇ, ਕਾਲਜ ਜੋੜਨ ਦੇ ਰਾਹੀਂ ਉਹ ਇੱਥੋਂ ਦੀ ਮੈਨੇਜਮੈਂਟ ਦੇ ਵਿੱਚ ਹਿੱਸੇਦਾਰ ਬਣਨਾ ਚਾਹੁੰਦੇ ਨੇ, ਮਤਲਬ ਸੈਨੇਟ ਦੇ ਵਿੱਚ ਵੀ, ਸਿੰਡੀਕੇਟ ਦੇ ਵਿੱਚ ਵੀ, ਵੱਖ-ਵੱਖ ਮਾਮਲਿਆਂ ਦੇ ਵਿੱਚ। ਭਾਵੇਂ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਦੀ ਤਾਂ ਕੋਈ ਗੱਲ ਨਹੀਂ ਹੈ। ਔਰ ਹੁਣ ਜਿਹੜਾ ਉਹਨਾਂ ਦੇ ਵਿਦਿਆਰਥੀਆਂ ਦੇ ਹਰਿਆਣਾ ਦੇ ਇੱਕ ਗਰੁੱਪ ਨੇ ਵਾਈਸ ਚਾਂਸਲਰ ਨੂੰ ਮੰਗ ਪੱਤਰ ਦਿੱਤਾ ਸੀ, ਉਹ ਮੰਗ ਪੱਤਰ ਇਹੀ ਸੀ ਕਿ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਪ੍ਰਬੰਧ ਹੈ, ਭਾਵੇਂ ਉਹ ਸੈਨੇਟ ਹੈ ਜਾਂ ਬਾਕੀ ਹੈ, ਉਹਦੇ ਚ ਹਰਿਆਣੇ ਨੂੰ ਵੀ, ਹਰਿਆਣੇ ਦੇ ਵਿਦਿਆਰਥੀਆਂ ਦਾ ਵੀ ਜਾਂ ਜਿਹੜੇ ਇੱਥੋਂ ਪੜ੍ਹੇ ਹਰਿਆਣੇ ਦੇ ਲੋਕ ਨੇ ਉਹਨਾਂ ਦਾ ਦਖਲ ਵੀ ਯਕੀਨੀ ਬਣਾਇਆ ਜਾਏ। ਇਹ ਉਹੀ ਲਾਈਨ ਹੈ ਜਿਹੜੀ ਲਾਈਨ ਹਰਿਆਣੇ ਦੀ ਗਵਰਨਮੈਂਟ ਨੇ ਲਗਾਤਾਰ ਅਪਣਾਈ ਹੋਈ ਹੈ। ਕਿਸੇ ਨੇ ਮੈਨੂੰ ਤਾਂ ਇਹ ਵੀ ਲੱਗਦਾ ਇਕੱਲੀ ਹਰਿਆਣੇ ਨੇ ਨਹੀਂ ਅਪਣਾਈ, ਇਹ ਗਵਰਨਮੈਂਟ ਆਫ ਇੰਡੀਆ the line ਹੈ। ਗਵਰਨਮੈਂਟ ਆਫ ਇੰਡੀਆ, ਚਾਹੇ ਉਹ ਚੰਡੀਗੜ੍ਹ ਹੈ ਚਾਹੇ ਇਹ ਸੰਸਥਾਵਾਂ ਨੇ, ਇਹਨਾਂ ਨੂੰ ਲਗਾਤਾਰ ਸੈਂਟਰਲਾਈਜ਼ ਕਰਨਾ ਚਾਹੁੰਦੀ ਹੈ। ਔਰ ਇਸੇ ਢੰਗ ਨਾਲ ਬੀਬੀਐਮਬੀ ਹੈ, ਇੱਕ ਡਿਜ਼ਾਈਨ ਹੈ। ਬੀਬੀਐਮਬੀ ਦੀ ਵੀ ਲਾਈਨ ਕੇਂਦਰ ਦੀ ਲਾਈਨ ਹੈ, ਰਾਜਾਂ ਦੀ ਇਕੱਲਿਆਂ ਦੀ ਨਹੀਂ ਹੈ। ਜੇ ਉਹ ਕਹਿੰਦੀ ਹੈ ਵੀ ਰਾਜਸਥਾਨ ਦਾ ਵੀ ਪਰਮਾਨੈਂਟ ਮੈਂਬਰ ਬਣਾ ਲਾਂਗੇ ਇਹਦੇ ਚ, ਹਿਮਾਚਲ ਦਾ ਵੀ ਬਣਾ ਲਾਂਗੇ ਬੀਬੀਐਮਬੀ ਦੇ ਮਾਮਲੇ ਦੇ ਵਿੱਚ, ਤਾਂ ਕਿ ਜਿਹੜੀ ਤਾਕਤ ਹੈ ਪੰਜਾਬ ਦੀ ਉਹ ਲਗਾਤਾਰ ਘਟਦੀ ਜਾਏ, ਉਹਨਾਂ ਫੋਰਮਾਂ 'ਚ ਵੀ ਘਟਦੀ ਜਾਏ ਜਿੱਥੇ ਕੋਈ ਗੱਲ ਚੱਲ ਰਹੀ ਹੈ। ਜੇ ਫਿਰ ਉੱਥੇ ਡੈਮੋਕ੍ਰੇਸੀ ਨਾਲ ਸਾਨੂੰ ਜਿਹੜਾ ਅਗਲਾ ਫੈਸਲਾ ਕਰਨਾ ਸੌਖਾ ਹੋ ਜਾਊਗਾ। ਜਦੋਂ ਬਹੁਤੀਆਂ ਵੋਟਾਂ ਦੂਜੇ ਪਾਸੇ ਹੋਣਗੀਆਂ ਵੀ ਤਾਂ ਡੈਮੋਕ੍ਰੇਸੀ ਦਾ ਫੈਸਲਾ ਹੈ ਜੀ, ਤੁਸੀਂ ਇਕੱਲੇ ਹੋ, ਦੂਜੇ ਪਾਸੇ ਤਿੰਨ ਹੋਰ ਨੇ, ਤੇ ਉਹਨਾਂ ਦਾ ਫੈਸਲਾ ਹੀ ਮੰਨਾਂਗੇ ਅਸੀਂ। ਦੇਖੋ ਜੀ ਪੰਜਾਬ ਜਮਹੂਰੀਅਤ ਨੂੰ ਨਹੀਂ ਮੰਨਦਾ, ਫਿਰ ਤੁਸੀਂ ਇਹ ਕਹੋਗੇ ਉਧਰ ਨੂੰ ਚੱਲ ਰਹੇ ਆ। ਹੁਣ ਯੂਨੀਵਰਸਿਟੀ ਨੇ ਕੀ ਕੀਤਾ ਹੈ, ਇਹਦੀ ਬਜਾਏ ਕਿ ਉਹ ਉਸ ਡਿਮਾਂਡ ਨੂੰ ਉਹ ਰਿਜੈਕਟ ਕਰੇ ਕਿ ਇਹ ਯੂਨੀਵਰਸਿਟੀ ਦਾ ਮਾਮਲਾ ਨਹੀਂ ਹੈ, ਨਾ ਯੂਨੀਵਰਸਿਟੀ ਪ੍ਰਸ਼ਾਸਨ ਦੇ ਦਾਇਰੇ 'ਚ ਹੈ, ਇਹ ਪੋਲੀਟੀਕਲ ਮਾਮਲੇ ਨੇ, ਇਹ ਸਟੇਟਾਂ ਦੇ ਮਤਲਬ ਗਵਰਨਮੈਂਟ ਆਫ ਇੰਡੀਆ ਔਰ ਪੰਜਾਬ ਜਾਂ ਪੰਜਾਬ ਔਰ ਹਰਿਆਣਾ ਗਵਰਨਮੈਂਟਾਂ ਦੇ ਮਾਮਲੇ ਨੇ, ਯੂਨੀਵਰਸਿਟੀ ਨਹੀਂ ਕਰ ਸਕਦੀ। ਪਰ ਯੂਨੀਵਰਸਿਟੀ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾ ਔਰ ਪਹਿਲੀ ਮੀਟਿੰਗ ਕਹਿੰਦੇ ਨੇ ਉਹਦੀ ਹੋ ਵੀ ਗਈ, ਡੀਨ ਸਟੂਡੈਂਟ ਵੈਲਫੇਅਰ ਦੇ ਮਤਲਬ ਆਫਿਸ ਦੇ ਵਿੱਚ ਇੱਕ ਮੀਟਿੰਗ। ਉਹ ਕਹਿੰਦੇ ਨੇ ਤੇ ਵਿਚਾਰ ਕਰ ਰਹੇ ਆ, ਠੀਕ ਹੈ, ਵਿਚਾਰ ਕਰਨਗੇ ਤਾਂ ਕੀ ਇਸ ਤੁਰੰਤ ਚੱਲ ਰਹੀ ਐਜੀਟੇਸ਼ਨ ਨੂੰ ਵੀ ਚੋਟ ਮਾਰਨ ਦੀ ਇੱਕ ਗੱਲ ਹੈ ਕਿ ਅਸੀਂ ਇਹ ਕਹੀਏ ਦੇਖੋ ਜੀ ਵਿਦਿਆਰਥੀ ਫਟ ਗਏ, ਹਰਿਆਣੇ ਵਾਲੇ ਅਲੱਗ ਧਾਰਾ ਚ ਹੋ ਗਏ, ਇੱਧਰ ਅਲੱਗ ਹੋ ਗਏ। ਅਸੀਂ ਇਹ ਜਿਹੜਾ ਇੱਕ ਮੰਨੀ ਹੋਈ ਗੱਲ ਹੈ ਜਿਹਦੇ ਚ ਉਹਨਾਂ ਨੇ ਕਿਹਾ ਕਿ ਅਸੀਂ ਇਹ ਤਾਂ ਵਾਪਸ ਲੈ ਲਿਆ ਨੋਟੀਫਿਕੇਸ਼ਨ, ਪਰ ਹੁਣ ਜਿਹੜਾ ਚੋਣਾਂ ਕਰਾਉਣ ਦਾ ਹਜੇ ਰੋਕ ਦਿੰਦੇ ਆ, ਕਿਤੇ ਲੜਾ ਆਪਸ ਦੇ ਵਿੱਚ ਟਕਰਾਅ ਨਾ ਹੋਵੇ। ਇਹ ਉਹੋ ਜਿਹੀ ਗੱਲ ਤਾਂ ਨਹੀਂ ਹੈ ਜਿਵੇਂ ਪੰਜਾਬ ਦੇ ਵਿੱਚ ਉੱਨੀ ਸੌ ਇਕਵੰਜਾ ਦੇ ਵਿੱਚ ਫਿਰ ਇਕਾਹਠ ਦੇ ਵਿੱਚ ਜਦੋਂ ਮਰਦਮਸ਼ੁਮਾਰੀ ਹੁੰਦੀ ਹੈ ਤਾਂ ਇੱਕ ਬੜਾ ਗਰੁੱਪ ਜਿਹੜਾ ਉਹ ਆਪਣੀ ਮਾਤ ਭਾਸ਼ਾ ਹਿੰਦੀ ਲਿਖਾਉਣ ਲਈ ਉਤਸ਼ਾਹਤ ਕਰਦਾ, ਕੰਪੇਨ ਚਲਾਉਂਦਾ। ਬੰਦੇ ਪੰਜਾਬੀ ਚ ਬੋਲਦੇ ਸੀ, ਕਹਿੰਦੇ ਸੀ ਸਾਡੀ ਮਾਤ ਭਾਸ਼ਾ ਹਿੰਦੀ। ਫਿਰ ਪੰਜਾਬੀ ਸੂਬਾ ਨਹੀਂ ਮਿਲਿਆ, ਆ ਕੇ ਛਿਆਹਠ ਚ ਮਿਲਦਾ, ਇਹ ਤੋਂ ਪਹਿਲਾਂ ਹੀ ਪੰਜਾਬੀ ਸੂਬੇ ਦੀ ਮੰਗ ਸਟਾਰਟ ਹੋ ਗਈ ਸੀ। ਤਾਂ ਇਕਵੰਜਾ ਦੇ ਵਿੱਚ ਵੀ ਔਰ ਇਕਾਹਠ ਦੇ ਵਿੱਚ ਵੀ ਉਹਨਾਂ ਨੇ ਪੰਜਾਬ ਨੂੰ ਦੋ ਭਾਸ਼ੀਆ ਸੂਬਾ ਐਲਾਨ ਦਿੱਤਾ। ਦੋ ਭਾਸ਼ੀਆ ਐਲਾਨ ਕਰਕੇ ਉਹ ਕਹਿੰਦੇ ਵੀ ਨਹੀਂ ਜੀ ਤੁਸੀਂ ਤਾਂ ਪੰਜਾਬੀ ਲੈਂਗੁਏਜ ਵਾਲੇ ਸੂਬਾ ਹੀ ਨਹੀਂ ਬਣਦੇ। ਵੱਡੀ ਐਜੀਟੇਸ਼ਨ ਤੋਂ ਬਾਅਦ ਫਿਰ ਕੱਟ ਵੱਢ ਜੋ ਹੋਈ ਉਹ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ। ਉਹੀ ਜੀ ਮੈਂ ਇੱਕ ਟਵੀਟ ਦੇਖ ਰਿਹਾ ਸੀ ਕੇਸੀ ਸਿੰਘ, ਅੰਬੈਸਡਰ ਕੇਸੀ ਸਿੰਘ ਹੋਣਾ ਦਾ, ਉਹ ਕਹਿੰਦੇ ਨੇ ਜੇ ਚੰਡੀਗੜ੍ਹ ਦਾ ਫੈਸਲਾ ਜਾਂ ਬਾਕੀ ਚੀਜ਼ਾਂ ਦਾ ਇਸੇ ਆਧਾਰ ਤੇ ਕਰਨਾ ਚਾਹੇ ਯੂਨੀਵਰਸਿਟੀ ਵੀ ਕੌਣ ਵੱਧ ਨੇ ਕੌਣ ਘੱਟ ਨੇ, ਤਾਂ ਮੁੰਬਈ ਦੇ ਵਿੱਚ ਮਰਾਠੇ ਤਾਂ ਪੈਂਤੀ ਪਰਸੈਂਟ ਨੇ, ਬਾਕੀ ਪੈਂਹਠ ਪਰਸੈਂਟ ਕੋਈ ਬਿਹਾਰੀ ਨੇ, ਕੋਈ ਯੂਪੀ ਵਾਲੇ ਨੇ, ਕੋਈ ਹੋਰ ਨੇ। ਮੁੰਬਈ ਨੂੰ ਫਿਰ ਯੂਟੀ ਬਣਾ ਦਿਓ, ਕਿਉਂ ਮਹਾਰਾਸ਼ਟਰ ਦੀ ਰਾਜਧਾਨੀ ਹੈ, ਜੇ ਇਕੱਲਾ ਇਹਦੇ ਫੈਸਲਾ ਕਰਨਾ। ਇਹਦਾ ਮਤਲਬ ਇਕੱਲੇ ਇਹੀ ਗੱਲਾਂ ਨਹੀਂ ਹੁੰਦੀਆਂ ਫੈਸਲਾ ਕਰਨ ਲਈ ਕਿ ਆਬਾਦੀ ਬਦਲ ਗਈ, ਫਲਾਨਾ ਹੋ ਗਿਆ, ਫਲਾਨਾ ਹੋ ਗਿਆ। ਇਹਦੀਆਂ ਹਿਸਟੋਰੀਕਲ ਚੀਜ਼ਾਂ ਹੁੰਦੀਆਂ ਨੇ, ਇਤਿਹਾਸਕ ਚੀਜ਼ਾਂ ਹੁੰਦੀਆਂ ਨੇ। ਔਰ ਉੱਥੇ ਜੇ ਮਰਾਠੇ ਨਾ ਗਾਹ ਪਾ ਦੇਣ ਤੁਹਾਡਾ ਪਤਾ ਲੱਗ ਜੂਗਾ, ਉੱਥੇ ਤਾਂ ਹਿੰਦੀ ਲਾਗੂ ਕਰਕੇ ਦਿਖਾਓ ਤੁਸੀਂ। ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ 'ਚ ਪੰਜਾਬੀ ਸਮਾਜ ਓਵਰਆਲ ਦੇ ਵਿੱਚ ਇੱਕ ਉਹ ਮੇਰਾ ਖਿਆਲ ਹੈ ਇੱਕ ਸੁਰਤਾ ਤੇ ਉਹ ਜਜ਼ਬਾ ਜਿਹੜਾ ਆਪਣੀ ਭਾਸ਼ਾ ਦੇ ਨਾਲ ਜੁੜਿਆ ਹੁੰਦਾ, ਜਿਹੜੀਆਂ ਆਪਣੀਆਂ ਸੰਸਥਾਵਾਂ ਨਾਲ ਜੁੜਿਆ ਹੁੰਦਾ, ਜਿਹੜੀਆਂ ਆਪਣੇ ਮਤਲਬ ਜਿਹੜਾ ਓਵਰਆਲ ਏਰੀਆ ਉਹਦੇ ਨਾਲ ਉਸ ਲੈਵਲ ਤੇ ਜੁੜਿਆ ਹੁੰਦਾ, ਉਹਦੇ ਉਹਦੇ ਚ ਕਿਤੇ ਨਾ ਕਿਤੇ ਕਮੀ, ਕਿਤੇ ਨਾ ਕਿਤੇ ਕੋਈ ਗੱਲ ਦਿਖਾਈ ਦੇ ਰਹੀ ਹੈ।
ਵਿਰਸੇ ਨਾਲ ਜੁੜਿਆ।
ਇਸ ਕਰਕੇ ਇਹ ਵੀ ਪੰਜਾਬ ਯੂਨੀਵਰਸਿਟੀ ਵਾਲਾ ਵੀ ਇੱਕ ਜਿਹੜਾ ਮਾਮਲਾ, ਇਹ ਸਾਰੇ ਮਾਮਲੇ ਲੱਗਦਾ ਇਹ ਹੈ ਕਿ ਆਲੇ ਦੁਆਲੇ ਚਾਰ ਚੁਫੇਰੇ ਪੰਜਾਬ ਨੂੰ ਘੇਰਿਆ ਤਾਂ ਜਾ ਰਿਹਾ, ਪਰ ਜਿਹੜੇ ਚੱਕਰਵਿਊਹ ਦੇ ਵਿੱਚੋਂ ਕੱਢਣ ਦੇ ਵਿੱਚ ਸਾਡੇ ਕੋਲ ਕੋਈ ਲੀਡਰਸ਼ਿਪ, ਸਾਡੇ ਕੋਲ ਕੋਈ ਇਸ ਲੈਵਲ ਦੇ ਬੰਦੇ ਜਿਹੜੇ ਲੌਜਿਕ ਦੇ ਪੱਖ ਤੋਂ ਵੀ, ਤੱਥਾਂ ਦੇ ਪੱਖ ਤੋਂ ਵੀ, ਤੇ ਕੁਰਬਾਨੀ ਦੇ ਪੱਖ ਤੋਂ ਵੀ, ਇਹ ਸੁਮੇਲ ਉਹਨਾਂ ਦਾ ਹੋਵੇ ਆਪਸ ਦੇ ਵਿੱਚ ਕਿ ਉਹ ਆਪਣੀ ਗੱਲ ਇਸ ਰੂਪ ਦੇ ਵਿੱਚ ਕਹਿਣ ਤੇ ਲੋਕਾਂ ਨੂੰ ਜਚਾਉਣ ਵੀ, ਨਹੀਂ ਜਚਦੀ ਤਾਂ ਕੁਰਬਾ ਤਿਆਗ ਤੇ ਕੁਰਬਾਨੀ ਲਈ ਵੀ ਤਿਆਰ ਰਹਿਣ ਕਿ ਨਹੀਂ ਐ ਨਹੀਂ ਤੁਸੀਂ ਕਰ ਸਕਦੇ। ਉਹਨਾਂ ਦੀ ਕਮੀ ਲਗਾਤਾਰ ਰੜਕ ਰਹੀ ਹੈ ਔਰ ਰੜਕਦੀ ਰਹੇਗੀ ਵੀ ਜਿੰਨਾ ਚਿਰ ਇਹ ਤਿਆਰ ਨਹੀਂ ਹੁੰਦੇ।
ਬਿਲਕੁਲ ਬਿਲਕੁਲ, ਇਹ ਇਹ ਕਮੀ ਬਹੁਤ, ਲੀਡਰਸ਼ਿਪ ਵਾਲਾ ਪਹਿਲੂ ਬਹੁਤ ਗੰਭੀਰ ਹੈ ਕਿ ਸਾਡੇ ਕੋਲ ਉਹੀ ਅਗਵਾਈ ਕਰਨ ਵਾਲੀ ਕੋਈ ਲੀਡਰਸ਼ਿਪ ਨਹੀਂ ਦਿਖਾਈ ਦੇ ਰਹੀ। ਪਰ ਅੱਜ ਜੋ ਕੁਝ ਵਾਪਰਨਾ ਹੈ, ਚਾਹੇ ਉਹ ਸੈਸ਼ਨ ਦੇ ਰੂਪ 'ਚ ਹੋਵੇ, ਚਾਹੇ ਕੋਰ ਕਮੇਟੀ ਦੇ ਰੂਪ 'ਚ ਹੋਵੇ ਜਾਂ ਹੋਰ ਓਵਰਆਲ, ਉਹਦੇ ਤੇ ਨਜ਼ਰ ਰੱਖਾਂਗੇ, ਫਿਰ ਪਰਤਾਂਗੇ। ਬਹੁਤ ਸ਼ੁਕਰੀਆ ਜੀ ਸਰਦਾਰ ਹਰਮੀਤ ਸਿੰਘ ਜੀ, ਤੁਹਾਡਾ ਵੀ ਧੰਨਵਾਦ, ਦਰਸ਼ਕਾਂ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।